ਸੰਸਦਾਂ 'ਚ ਲੜਨ ਦਾ ਕੀ ਫਾਇਦਾ ਜਦੋਂ ਉਹਦੇ ਕੋਲੋਂ ਤੁਹਾਡੇ ਲੋਕ ਤਾਂ ਇੱਥੇ ਭੁੱਖੇ ਮਰੀ ਜਾਂਦੇ ਆ। ਅੱਠ ਦਿਨ ਹੋ ਗਏ, ਇੱਕ ਬਿਆਨ, ਸਿੰਗਲ ਬਿਆਨ ਸਰਕਾਰ ਦੇ ਕਿਸੇ ਨੁਮਾਇੰਦੇ ਦਾ ਆਇਆ ਹੋਵੇ, ਅਸੀਂ ਦੇਣਦਾਰ ਬੈਠੇ ਆ ਇਸ 'ਚ।
ਹਲਕੇ ਦੇ ਜਿਹੜੇ ਵਿਧਾਇਕ ਨੇ ਉਹਨਾਂ ਨੇ ਗੇੜਾ ਮਾਰਿਆ?
ਨਾ ਬਈ, ਕਿਸੇ ਨੇ ਨਹੀਂ ਮਾਰਿਆ ਯਾਰ। ਹੁਣ ਸਾਨੂੰ ਤਾਂ ਲੱਗਦਾ ਵੀ ਯਾਰ ਪਤਾ ਨਹੀਂ ਕੋਈ ਮਾਰ ਮੁਰ ਨਾ ਗਏ ਹੁਣ, ਕੀ ਪਤਾ ਲੱਗਦਾ ਵਾ, ਉਹਦੇ ਕੋਲੋਂ ਫੀਮ ਕੀਮ ਹੋ ਜਾਂਦੀ ਹੈ ਕਈ ਵਾਰੀ। ਤੇ ਜੇ ਆਏ ਹੁੰਦੇ, ਜੇ ਹੁਣ ਜਿਉਂਦੇ ਹੁੰਦੇ ਤਾਂ ਫਿਰ ਆਉਂਦੇ ਸਾਡੇ ਕੋਲ।
ਜਦੋਂ ਤਾਂ ਵੋਟਾਂ ਲੈਣੀਆਂ ਸੀ ਉਦੋਂ ਤਾਂ ਇਹਨਾਂ ਦੀਆਂ ਮਾਵਾਂ ਵੀ ਸਾਡੇ ਪੈਰੀਂ ਹੱਥ ਲਾਉਂਦੀਆਂ ਸੀ, ਅਸੀਂ ਉਹਨਾਂ ਦੇ ਮੰਨੀ, ਬੇਨਤੀ ਮੰਨੀ, ਇਹਨੂੰ ਜਿਤਾਇਆ, ਪਰ ਅੱਜ ਸਾਡੀ ਉਹ ਬਾਂਹ ਨਹੀਂ ਫੜ ਰਿਹਾ। ਭਗਵੰਤ ਮਾਨ ਪਜਾਮਾ ਲਾ ਕੇ ਬੱਕਰੀਆਂ ਕੁੱਕੜਾਂ ਦੇ ਪੈਸੇ ਵੀ ਦਿੰਦਾ ਫਿਰਦਾ ਸੀਗਾ। ਸਾਡੇ ਬਾਰੇ ਤਾਂ ਇਹ ਵੀ ਨਹੀਂ ਆਖਿਆ ਮੈਂ ਪੈਸੇ ਦਿਉ ਕਿ ਨਾ ਦਊਂ।
ਪਟਵਾਰੀਆਂ ਤੱਕ ਵੀ ਪਹੁੰਚ ਕਰ ਲਈ, ਪਟਵਾਰੀ ਵੀ ਸਾਡੇ ਧੀ ਪੁੱਤ ਹੈ। ਉਹ ਆਂਦੇ ਕਹਿੰਦੇ ਬਾਈ ਜਿੰਨਾ ਚਿਰ ਫੰਡ ਨਹੀਂ ਰਿਲੀਜ਼ ਹੁੰਦਾ ਅਸੀਂ ਇੱਥੇ ਆ ਕੇ ਯਾਰ ਤੁਹਾਡੇ ਕਹਿੰਦਾ ਐਵੇਂ ਨੂਨ ਭੁੱਕਣਾ ਥੋੜਾ ਆਉਣਾ। ਆਹ ਸੜਕ ਰੋਕਦੇ ਆ, ਲਾਠੀ ਚਾਰਜ ਵੀ ਹੋਊ, ਡੀਸੀ ਵੀ ਆਊ, ਐਸਐਸਪੀ ਵੀ ਆਊ, ਸਾਰੇ ਆਉਣਗੇ। ਸਾਨੂੰ ਕਿਤੇ ਅੱਤਵਾਦੀ ਦਾ ਦਰਜਾ ਦਿੰਦੇ ਆ, ਕਿਤੇ ਕਾਹਦਾ ਦਰਜਾ ਦਿੰਦੇ ਆ। ਅੱਜ ਆਹ ਗਰਾਊਂਡ ਤੇ ਆ ਕੇ ਤੁਸੀਂ ਦੱਸੋ ਯਾਰ ਵੀ ਅਸੀਂ ਅੱਤਵਾਦੀ ਆ। ਆਹ ਸਾਡੇ ਆਹ ਪਏ ਆ ਫੈਰ ਥੱਲੇ ਸੁੱਕੇ, ਇਹਨਾਂ ਨਾਲ ਅਸੀਂ ਬੰਦੇ ਮਾਰਾਂਗੇ।
ਬਾਰਡਰ ਤੇ ਜਾ ਕੇ ਲੜਦੇ ਆ ਤਾਂ ਬਹਾਦਰ ਹੈ, ਜੇ ਅੱਜ ਦਾੜੀ ਕੇਸ ਰੱਖਿਆ ਇੱਥੇ ਹੈ ਤਾਂ ਇਹ ਅੱਤਵਾਦੀ। ਜਦੋਂ ਬੱਚੇ ਦੀ ਮਾਂ ਮਰ ਜਾਂਦੀ ਹੈ ਬੇਸਹਾਰਾ ਹੈ। ਅੱਜ ਸਾਡੀ ਮਾਂ ਮਰ ਗਈ ਸੀ, ਬੇਸਹਾਰਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ dhaliwal. ਪਿਛਲੇ ਦੋ ਤਰੀਕ ਨੂੰ ਜਾਣੀ ਕਿ ਦੋ ਮਾਰਚ ਦੋ ਹਜ਼ਾਰ ਚੌਵੀ ਨੂੰ ਗੜੇਮਾਰੀ ਹੁੰਦੀ ਆ, ਫਸਲਾਂ ਖਰਾਬ ਹੁੰਦੀਆਂ, ਬਹੁਤ ਸਾਰਾ ਹੋਰ ਨੁਕਸਾਨ ਹੁੰਦਾਗਾ। ਖਾਸ ਕਰਕੇ ਜੇ ਅਸੀਂ ਬਠਿੰਡਾ ਦਿਹਾਤੀ ਦੀ ਗੱਲ ਕਰਦੇ ਆ ਤੇ ਪਿੰਡ ਆ ਕਰਮਗੜ੍ਹ ਸਤਰਾਂ, ਲੋਕ ਸਭਾ ਹਲਕਾ ਬਠਿੰਡਾ ਪੈਂਦਾਗਾ। ਹੁਣ ਲੋਕ ਸਭਾ ਦੀ ਜੇ ਗੱਲ ਕਰਦੇ ਆ, ਬੀਬਾ ਹਰਸਿਮਰਤ ਕੌਰ ਬਾਦਲ ਨੇ ਇੱਥੋਂ ਐਮਪੀ, ਤੇ ਜੇ ਐਮਐਲਏ ਦੀ ਗੱਲ ਕਰਦੇ ਆ ਉਹ ਅਨਮੋਲ ਰਤਨ ਜੀ ਨੇ ਆਮ ਆਦਮੀ ਪਾਰਟੀ ਦੇ, ਤੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਦਾ ਏਰੀਆ ਵੀ ਨਾਲ ਹੀ ਪੈ ਜਾਂਦਾਗਾ। ਪਿਛਲੀ ਵਾਰ ਜੋ ਕੁਝ ਹੋਇਆ ਜਾਂ ਪਿਛਲੇ ਸਾਲਾਂ ਦੇ ਵਿੱਚ ਹੋਇਆ, ਉਦੋਂ ਸਪੈਸ਼ਲ ਗਰਦੌਰੀ ਦੀ ਅਨਾਉਂਸਮੈਂਟ ਕੀਤੀ ਗਈ। ਜਦੋਂ ਇਹੋ ਜਿਹੀ ਆਫਤ ਆਉਂਦੀ ਆ ਪੰਦਰਾਂ ਹਜ਼ਾਰ ਦੀ, ਤੇ ਉਹਦੇ ਵਿੱਚੋਂ ਅਠਾਹਠ ਅਠਾਹਠ ਸੌ ਰੁਪਈਆ ਕਿਸ਼ਤ ਵੀ ਆਈ ਕਈ ਕਿਸਾਨਾਂ ਦੇ ਖਾਤਿਆਂ ਦੇ ਵਿੱਚ, ਤੇ ਕਈਆਂ ਦੀ ਹਜੇ ਤੱਕ ਉਹ ਕਿਸ਼ਤ ਰੁਲਦੀ ਫਿਰਦੀ ਆ ਤੇ ਜਿਹੜਾ ਬਾਕੀ ਬਕਾਇਆ ਗਾ ਉਹ ਵੀ ਰੁਲਦਾ ਫਿਰਦਾ ਗਾ। ਹੁਣ ਅੱਜ ਜਦੋਂ ਅਸੀਂ ਇਹ ਰਿਪੋਰਟ ਕਰ ਰਹੇ ਹਾਂ ਦਸ ਮਾਰਚ ਦੋ ਹਜ਼ਾਰ ਚੌਵੀ ਆ, ਅੱਠਵਾਂ ਦਿਨ ਆ, ਜਾਂ ਇਹ ਕਹਿ ਸਕਦੇ ਵੀ ਅੱਠ ਦਿਨ ਹੋ ਗਏ ਪੂਰੇ, ਦੁਪਹਿਰ ਦਾ ਸਮਾਂ ਗਾ ਹੁਣ, ਤੇ ਇਹਨਾਂ ਕੋਲੇ ਕਿਸੇ ਨੇ ਕੋਈ ਗੇੜਾ ਨਹੀਂ ਮਾਰਿਆ ਸਰਕਾਰੀ ਪੱਖ ਤੋਂ। ਜੇ ਕੋਈ ਆਇਆਗਾ ਉਹਦੇ ਬਾਰੇ ਵੀ ਇਹਨਾਂ ਨੂੰ ਪੁੱਛਾਂਗੇ, ਸਪੈਸ਼ਲ ਗਰਦੌਰੀ ਦੀ ਕੋਈ ਅਨਾਉਂਸਮੈਂਟ ਹੋਈ ਆ ਉਹਦੇ ਬਾਰੇ ਵੀ ਪੁੱਛਾਂਗੇ, ਪਰ ਅਫੀਸ਼ੀਅਲੀ ਜੇ ਅਸੀਂ ਨੋਟੀਫਿਕੇਸ਼ਨ ਦੀ ਗੱਲ ਕਰਦੇ ਹਾਂ ਹਜੇ ਤੱਕ ਗਰਦੌਰੀ ਦਾ ਕੋਈ ਨੋਟੀਫਿਕੇਸ਼ਨ ਨਹੀਂ ਹੋਇਆ। ਹਾਂ, ਇੱਕ ਜ਼ਰੂਰ ਆ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਬਠਿੰਡੇ ਜ਼ਿਲ੍ਹੇ ਦੇ ਰਾਮਪੁਰਾ ਫੂਲ ਹਲਕੇ ਦੇ ਵਿੱਚ ਇੱਕ ਅਨਾਉਂਸਮੈਂਟ ਜ਼ਰੂਰ ਕੀਤੀ ਸੀ, ਉੱਥੇ ਕੋਈ ਪ੍ਰੋਗਰਾਮ ਸੀ ਵੀ ਅਸੀਂ ਸਪੈਸ਼ਲ ਗਰਦੌਰੀ ਕਰਾਵਾਂਗੇ, ਪਰ ਹਜੇ ਤੱਕ ਕੋਈ ਅਨਾਉਂਸਮੈਂਟ ਨਹੀਂ ਹੋਈ। ਤੇ ਬਹੁਤ ਵੱਡੇ ਵੱਡੇ ਲੀਡਰਾਂ ਨੇ ਪਿੰਡ ਦੀਆਂ ਜਿਹੜੀਆਂ ਤਸਵੀਰਾਂ ਆਈਆਂ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਜ਼ਰੂਰ ਕੀਤੀਆਂ ਗਈਆਂ, ਵੀਡੀਓਜ਼ ਪਾਈਆਂ, ਉਹ ਹਮਦਰਦੀ ਲੈਣ ਨੂੰ ਪਾਈਆਂ ਜਾਂ ਸਿਰਫ ਵੋਟ ਬੈਂਕ ਦੀ ਰਾਜਨੀਤੀ ਆ, ਇਹਦਾ ਜਿਹੜਾ ਫੈਸਲਾ ਹੈਗਾ ਤੁਸੀਂ ਕਰਨਾਗਾ। ਪਰ ਅੱਜ ਤੱਕ ਇਹਨਾਂ ਕੋਲੇ ਕੋਈ ਪਹੁੰਚਿਆ ਨਹੀਂ ਪਹੁੰਚਿਆ ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਬਾਪੂ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਈਸ਼ਵਰ ਸਿੰਘ।
ਹਾਂਜੀ, ਕਿੰਨਾ ਕੁ ਫਸਲ ਦਾ ਨੁਕਸਾਨ ਹੋਇਆ ਜੀ ਇੱਥੇ ਪਿੰਡ 'ਚ?
ਇੱਥੇ ਜੀ ਪੂਰਾ ਹੀ ਨੁਕਸਾਨ ਹੈ ਜੀ।
ਕਿੰਨੇ ਏਕੜ ਦਾ?
ਇਹ ਜਿੰਨਾ ਸਾਡਾ ਰਕਬਾ ਮੇਰੇ ਹਿਸਾਬ ਨਾਲ, ਮੈਂ ਤਾਂ ਅਨਪੜ੍ਹ ਹਾਂ ਤੇ ਉਨਾ ਹੀ ਨੁਕਸਾਨ ਹੈ ਇੱਥੇ ਲੋਕਾਂ ਦਾ ਹਾਂਜੀ।
ਜੀ, ਜਿੰਨਾ ਰਕਬਾ ਹੈਗਾ। ਤੇ ਕੋਈ ਆਇਆ ਤੁਹਾਡੇ ਕੋਲੇ ਲੀਡਰ ਲੂਡਰ?
ਨਹੀਂ, ਸਾਡੇ ਕੋਲੇ ਤਾਂ ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ। ਕੋਈ ਅਨਾਉਂਸਮੈਂਟ ਵਗੈਰਾ
ਉਹ ਪਤਾ ਨਹੀਂ ਆਇਆ
ਹੋਈ ਹੈ ਜੀ ਅਨਾਉਂਸਮੈਂਟ?
ਬਾਈ ਕੋਈ ਅਨਾਉਂਸਮੈਂਟ ਨਹੀਂ ਹੋਈ, ਠੀਕ ਹੈ। ਗੇੜੇ ਜ਼ਰੂਰ ਮਾਰੀ ਜਾਂਦੇ ਆ, ਆਪਾਂ ਇਹਨਾਂ ਦੇ ਗੇੜੇ ਮਤ ਗੇੜੇ ਮਾਰੀ ਜਾਂਦੇ ਆ। ਸੁਖਬੀਰ ਬਾਦਲ ਵੀ ਆਇਆ, ਅੰਮ੍ਰਿਤਾ ਵੜਿੰਗ ਵੀ ਆਈ, ਠੀਕ ਹੈ। ਉਹ ਤੋਂ ਬਾਅਦ ਇੱਕ ਚੇਅਰਮੈਨ ਆਇਆ ਇਹਨਾਂ ਦਾ, ਤੇ ਤਿੰਨ ਬੰਦੇ ਆਏ। ਤਿੰਨ ਬੰਦੇ ਮੈਨੂੰ ਐਂ ਦੱਸਦੇ ਨੂੰ ਸਾਡੇ ਪਿੰਡ ਨੂੰ ਦੇ ਕੇ ਕੀ ਗਏ ਆ?
ਹੂੰ
ਪਈਆਂ ਮਿੱਧਣ ਹੀ ਆਏ ਸੀ, ਹੋਰ ਕੁਝ ਨਹੀਂ ਕਰਨ ਆਏ।
ਹੂੰ
ਜਾਂ ਆਪ ਆਪਾਂ ਕਹਿ ਸਕਦੇ ਵੀ ਪੋਲੀਟੀਕਲੀ ਮੋਟੀਵੇਟ ਹੋ ਕੇ ਉਹ ਬੰਦੇ ਆਏ ਆ।
ਜੀ।
ਦੇਣ ਸਾਨੂੰ ਕੀ ਆਏ? ਜੇ ਵੀਹ ਵੀਹ ਲੱਖ ਰੁਪਈਆ ਵੀ ਦਿੰਦੇ ਉਹ ਬੰਦੇ, ਸਾਡਾ ਛੇ ਹਜ਼ਾਰ ਰੁਪਈਆ ਸਾਨੂੰ ਮੁਆਵਜ਼ਾ ਸਾਰੇ ਪਿੰਡ ਨੂੰ ਮਿਲ ਜਾਂਦਾ ਠੀਕ ਹੈ।
ਜੀ।
ਤੇ ਸਾਨੂੰ ਦੇ ਕੇ ਕੀ ਗਏ? ਪਰ ਇਸ ਸਹਾਰੇ ਤਾਂ ਅਸੀਂ ਊਂ ਵੀ ਬੈਠੇ ਸੀਗੇ, ਫਿਰ ਉਹ ਤਾਂ ਸਾਰੇ ਲੋਕ ਹੀ ਯਾਰ ਤੁਰੇ ਜਾਂਦੇ ਆ ਸੜਕ ਤੇ, ਉਹ ਹਰੇਕ ਹੀ ਐਂ ਤਾਂ ਹਮਦਰਦੀ ਦਾ ਹਰੇਕ ਹੀ ਜਤਾਉਂਦਾ ਨਾ ਬਈ ਯਾਰ ਨੁਕਸਾਨ ਹੋਇਆ ਪਿਆ ਪਿੰਡ ਦਾ, ਠੀਕ ਹੈ। ਤੇ ਫਿਰ ਸਾਨੂੰ ਕੀ ਦੇ ਕੇ ਗਏ ਬਈ?
ਹੂੰ
ਸੰਸਦਾਂ 'ਚ ਲੜਨ ਦਾ ਕੀ ਫਾਇਦਾ ਜਦੋਂ ਉਹਦੇ ਕੋਲੋਂ ਤੁਹਾਡੇ ਲੋਕ ਤਾਂ ਇੱਥੇ ਭੁੱਖੇ ਮਰੀ ਜਾਂਦੇ ਆ।
ਹਾਂ।
ਇੱਕ ਇੱਕ ਬਿਆਨ ਵੀ ਬਈ, ਇੱਕ ਅੱਠ ਦਿਨ ਹੋ ਗਏ, ਇੱਕ ਬਿਆਨ, ਸਿੰਗਲ ਬਿਆਨ ਸਰਕਾਰ ਦੇ ਕਿਸੇ ਨੁਮਾਇੰਦੇ ਦਾ ਆਇਆ ਹੋਵੇ, ਅਸੀਂ ਦੇਣਦਾਰ ਬੈਠੇ ਆ ਇਸ ਚੀਜ਼। ਸਾਡੀ ਗੱਲ ਹੀ ਨਹੀਂ ਹੋਈ ਬਈ।
ਜੀ।
ਸਾਡਾ ਕਸੂਰ ਕੀ ਹੈ? ਪਿਛਲੇ ਚਾਰ ਸਾਲਾਂ ਤੋਂ ਬਈ ਸਾਡੇ ਨਰਮਾ ਨਹੀਂ ਹੋਇਆ, ਨਰਮਾ ਬੈਲਟ ਹੈ ਸਾਰੀ, ਇੱਥੇ ਨਰਮਾ ਨਹੀਂ ਹੁੰਦਾ, ਠੀਕ ਹੈ। ਤੇ ਉਹ ਹੁਣ ਤੁਸੀਂ ਨਰਮੇ ਦੀ ਦੇਖ ਲਓ ਵੀ ਨਰਮੇ ਤੋਂ ਵੀ ਅਸੀਂ ਗਏ, ਕਣਕ ਅੱਗੇ ਐਂ ਕਹਿੰਦੇ ਯਾਰ ਚੱਲ ਪੱਕੀ ਫਸਲ ਹੈ, ਚੱਲ ਕੁਛ ਨਹੀਂ ਹੋਇਆ, ਨਰਮਾ ਨਹੀਂ ਹੁੰਦਾ ਤਾਂ ਨਾ ਹੋਵੇ ਸਹੀ, ਵੀ ਚੱਲ ਇਹ ਤਾਂ ਹੋਊਗੀ। ਹੁਣ ਐਤਕੀ ਆ ਵੀ ਨਹੀਂ ਹੋਈ। ਪਿਛਲੀ ਵਾਰੀ ਕਣਕ ਦੀਆਂ ਗਰਦੌਰੀਆਂ ਹੋ ਗਈਆਂ ਬਾਈ, ਇੱਕ ਸਿੰਗਲ ਰੁਪਈਆ ਨਹੀਂ ਆਇਆ ਯਾਰ। ਇੰਨੇ ਬੰਦੇ ਖੜੇ ਆ, ਸਾਨੂੰ ਨਹੀਂ ਪਤਾ। ਤੁਸੀਂ ਆਖਿਆ ਅਠਾਹਠ ਸੌ ਰੁਪਈਆ ਕਿਸ਼ਤ ਆਈ ਹੈ ਕਿਤੇ ਸਾਡੇ ਪਿੰਡ 'ਚ, ਸਾਡੇ ਏਰੀਏ 'ਚ ਹੀ ਆਇਆ ਹੋਵੇ ਬਾਈ, ਏਰੀਏ 'ਚ ਆਇਆ ਹੋਵੇ ਨਾ, ਅਸੀਂ ਤਾਂ ਵੀ ਕਹਿੰਦੇ ਵੀ ਯਾਰ ਸਾਨੂੰ ਬੰਦਾ ਦਿਖਾ ਦਿਓ ਵੀ ਯਾਰ ਇਹਦੇ ਖਾਤੇ 'ਚ ਤੁਸੀਂ ਅਠਾਹਠ ਸੌ ਰੁਪਈਆ ਪਾਇਆ ਸੀਗਾ ਤੇ ਅਸੀਂ ਦੇਣਦਾਰ ਆ ਉਸ ਚੀਜ਼ ਦੇ।
ਹੂੰ
ਰੁਪਈਆ
ਹਲਕੇ ਦੇ ਹਲਕੇ ਦੇ ਜਿਹੜੇ ਵਿਧਾਇਕ ਨੇ ਉਹਨਾਂ ਨੇ ਗੇੜਾ ਮਾਰਿਆ?
ਨਾ ਬਾਈ, ਕਿਸੇ ਨੇ ਨਹੀਂ ਮਾਰਿਆ ਯਾਰ।
ਉਹਨਾਂ ਦੇ ਕਿਸੇ ਪੀਏ ਨੇ?
ਨਾ ਬਾਈ, ਕਿਸੇ ਪੀਏ ਨੇ ਨਹੀਂ ਮਾਰਿਆ।
ਕੋਈ ਨਹੀਂ ਆਇਆ?
ਨਾ ਬਾਈ।
ਉਹ ਕਿੱਥੇ ਰਹਿੰਦੇ ਨੇ?
ਬਾਈ ਹੁਣ ਸਾਨੂੰ ਕੀ ਪਤਾ ਯਾਰ, ਨਾ ਯਾਰ, ਕਿਉਂਕਿ ਸਾਨੂੰ ਕਿਤੇ ਵੇਖੀ ਨਹੀਂ, ਜਿੱਦੇ ਦਾ ਜਤਾ ਕੇ ਭੇਜਿਆ, ਇਹ ਬੱਲਾ ਜਿੱਦੇ ਦਾ ਕਰਕੇ ਭੇਜਿਆ, ਉਹਦੇ ਸਾਨੂੰ ਦਿਸੇ ਹੀ ਨਹੀਂ ਉਹ।
ਇਹ ਵੀ ਨਹੀਂ ਪਤਾ। ਹੂੰ
ਜੇ ਸਾਨੂੰ ਦਿਸੇ ਹੁੰਦੇ ਤਾਂ ਸਾਨੂੰ ਪਤਾ ਹੁੰਦਾ ਨਾ ਵੀ ਕਿੱਥੇ ਰਹਿੰਦੇ ਆ।
ਜੀ।
ਸਾਨੂੰ ਤਾਂ ਉਹਦੇ ਕੋਲੋਂ ਸਾਨੂੰ ਤਾਂ ਲੱਗਦਾ ਵੀ ਯਾਰ ਪਤਾ ਨਹੀਂ ਕੋਈ ਮਾਰ ਮੁਰ ਨਾ ਗਏ ਹੁਣ, ਕੀ ਪਤਾ ਲੱਗਦਾ ਉਹਦੇ ਕੋਲੋਂ ਹੀਮ ਕੀਮ ਹੋ ਜਾਂਦੀ ਹੈ ਕਈ ਵਾਰੀ।
ਹਾਂ।
ਤੇ ਜੇ ਆਏ ਹੁੰਦੇ, ਜੇ ਹੁਣ ਜਿਉਂਦੇ ਹੁੰਦੇ ਤਾਂ ਫਿਰ ਆਉਂਦੇ ਸਾਡੇ ਕੋਲੇ।
ਹਾਂਜੀ।
ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਜੀ। ਬਾਪੂ ਜੀ, ਕੀ ਨਾਮ ਆ ਤੁਹਾਡਾ?
ਮੇਜਰ ਸਿੰਘ ਹੈ ਜੀ।
ਜੀ, ਕੀ ਕਹੋਗੇ ਜੀ?
ਅਸੀਂ ਤਾਂ ਇਹ ਕਹਾਂਗੇ ਵੀ ਜਦੋਂ ਬੱਚੇ ਦੀ ਮਾਂ ਮਰ ਜਾਂਦੀ ਹੈ ਬੇਸਹਾਰਾ ਹੈ। ਅੱਜ ਸਾਡੀ ਮਾਂ ਮਰ ਗਈ ਸੀ, ਬੇਸਹਾਰਾ ਹੈ। ਨਾ ਸਾਡੀ ਕੋਈ ਖਬਰਸਾਰ ਗੌਰਮੈਂਟ ਲੈਂਦੀ ਹੈ।
ਹੂੰ
ਸ਼ਾਹੂਕਾਰ ਸਰਕਾਰ, ਸ਼ਾਹੂਕਾਰ ਜੱਟ ਆਸਰਾ, ਜੱਟ ਵਿਚਾਰਾ ਸੀ ਰੱਬ ਆਸਰਿਆ। ਹਜੇ ਸਾਡੀ ਸ਼ਾਹ ਤਾਂ ਬਾਂਹ ਫੜ ਲੈਣਗੇ, ਪਰ ਸਰਕਾਰ ਸਾਡੀ ਬਾਂਹ ਨਹੀਂ ਫੜਦੀ। ਜਿਹੜੀ ਗੱਲ ਤੁਸੀਂ ਕਰਦੇ ਸਾਡੇ ਐਮਐਲਏ ਦੀ, ਇਹ ਕੋਟ ਫੱਤੇ ਸੀ ਅੰਮ੍ਰਿਤ ਰਤਨ, ਜਦੋਂ ਤਾਂ ਵੋਟਾਂ ਲੈਣੀਆਂ ਸੀ ਉਦੋਂ ਤਾਂ ਇਹਨਾਂ ਦੀਆਂ ਮਾਵਾਂ ਵੀ ਸਾਡੇ ਪੈਰੀ ਹੱਥ ਲਾਉਂਦੀਆਂ ਸੀ, ਅਸੀਂ ਉਹਨਾਂ ਦੇ ਮੰਨੀ, ਬੇਨਤੀ ਮੰਨੀ, ਇਹਨੂੰ ਜਿਤਾਇਆ। ਪਰ ਅੱਜ ਸਾਡੀ ਉਹ ਬਾਂਹ ਨਹੀਂ ਫੜ ਰਿਹਾ। ਸ਼ਾਇਦ ਕੀ ਰੱਬ ਨੂੰ ਨਾ ਪਿਆਰਾ ਹੋ ਗਿਆ ਹੋਵੇ, ਸਹੀ ਸਲਾਮਤ ਰਹੇ, ਸਾਡੀ ਬਾਂਹ ਤਾਂ ਫੜ ਲਿਆ ਕੇ, ਅਸੀਂ ਕੋਈ ਡੰਡੇ ਕੋਈ ਉਹਦੇ ਵਿਰੋਧ ਤਾਂ ਨਹੀਂ ਕਰਦੇ। ਅੱਜ ਸਾਡਾ ਹਾਲ ਵੇਖੋ, ਦੋ ਸਾਲ ਸਾਡੇ ਨਰਮਾ ਮਰਦਾ ਰਿਹਾ, ਪੰਜੀ ਦਾ ਮੁਆਵਜ਼ਾ ਆਇਆ ਨਹੀਂ। ਅੱਜ ਸਾਡੀ ਕਣਕ ਵੀ ਮਰ ਗਈ, ਸਾਨੂੰ ਸ਼ਾਇਦ ਮੰਡੀ ਗੁੜ ਚਾਹ ਲੈਣ ਗਿਆ ਨੂੰ ਜਵਾਬ ਮਿਲੂਗਾ ਜੀ। ਇਦੋਂ ਵੱਡੀ ਸਾਡੇ ਨਾਲ ਕੀ ਹੋ? ਸਾਨੂੰ ਕੋਈ ਕਿਸੇ ਨੇ ਕੋਈ ਸਹਾਇਤਾ ਨਹੀਂ ਦਿੱਤੀ, ਨਾ ਮੈਨੂੰ ਤਾਂ ਲੱਗਦਾ ਨਹੀਂ ਸੋਚ ਵੀ ਨਹੀਂ ਹੁਣ ਵੀ ਸਾਨੂੰ ਸਹਾਇਤਾ ਦੇ ਦੇਣਗੇ। ਬਹੁਤ ਬੁਰੇ ਹਾਲ ਹੈ ਜੀ। ਕੋਈ ਸਾਡਾ ਸਟੇਟੀਆਂ ਚੋਂ ਸਾਡੀ ਮਦਦ ਕਰ ਦੇਣ, ਕੋਈ ਲਿਮਟ ਵਾਲੇ ਪਾਸਿਓਂ ਮਦਦ ਕਰ ਦੇਣ, ਜਾਂ ਸਾਨੂੰ ਇਹਦਾ ਬਣਦਾ ਹੱਕ ਹੀ ਦੇ ਦੇਣ। ਹੁਣ ਆਹ ਚੋਣ ਜਾਬਤਾ ਲੱਗ ਜੂ, ਸਿਰਫ ਗੱਲਾਂ ਬਾਤਾਂ 'ਚ ਤੇ ਅਖਬਾਰਾਂ 'ਚ ਰਹਿ ਜੂ, ਸਾਨੂੰ ਫੇਰ ਕੁਛ ਨਹੀਂ। ਅਸੀਂ ਇਹੀ ਬੇਨਤੀ ਕਰਨੀ ਹੈ ਵੀ ਚੋਣ ਮੁਆਵਜ਼ੇ ਤੋਂ ਪਹਿਲਾਂ ਸਾਨੂੰ ਗਾਂਹ ਵਾਲੀ ਫਸਲ ਦੀ ਤਿਆਰੀ ਬਾਰੇ ਮਦਦ ਦਿੱਤੀ ਜਾਵੇ। ਅਸੀਂ ਹੋਰ ਬਾਹਲਾ ਸਾਥ ਬੋਲੇ ਨਹੀਂ ਜਾਂਦਾ, ਕੀ ਕਹਾਂਗੇ ਬਾਈ?
ਜਿਵੇਂ ਬਾਪੂ ਜੀ ਅੱਠ ਦਿਨ ਹੋ ਗਏ, ਬਿਆਨ ਇੱਕ ਨਹੀਂ, ਇਹਦੀ ਮਨਸ਼ਾ ਕੀ ਹੋ ਸਕਦੀ ਹੈ?
ਹਾਂਜੀ,
ਬਿਆਨ ਕਿਉਂ ਨਹੀਂ ਆਇਆ?
ਬਿਆਨ ਕੀ ਪਤਾ ਵੀ ਕਿਉਂ ਨਹੀਂ ਆਇਆ। ਸਾਡੇ ਨਾਲ ਕੁਦਰਤ ਨੇ ਤਾਂ ਵਿਰੋਧ ਕੱਟਿਆ, ਇਹ ਵੀ ਵਿਰੋਧ ਕਰ ਰਹੇ ਆ। ਅੱਜ ਜਦੋਂ ਪਿੱਛੇ ਜੇ ਹੜ੍ਹ ਆਏ ਸੀਗੇ, ਭਗਵੰਤ ਮਾਨ ਪਜਾਮਾ ਲਾ ਕੇ ਬੱਕਰੀਆਂ ਕੁੱਕੜਾਂ ਦੇ ਪੈਸੇ ਵੀ ਦਿੰਦਾ ਫਿਰਦਾ ਸੀਗਾ। ਸਾਡੇ ਬਾਰੇ ਤਾਂ ਇਹ ਵੀ ਨਹੀਂ ਆਖਿਆ ਮੈਂ ਪੈਸੇ ਦਿਉ ਕਿ ਨਾ ਦਿਉ, ਸਿਰਫ ਵੋਟਾਂ ਤੱਕ ਸੀ ਬਾਈ। ਬਹੁਤ ਮਤ ਲੋਕਾਂ ਨੇ ਬਹੁਤ ਇਹਨਾਂ ਨੂੰ ਵੋਟਾਂ ਪਾਈਆਂ। ਇਹ ਜ਼ਮੀਰ ਮਰੀ ਵਾਲੇ ਇਨਸਾਨ ਹੈ ਇਹ।
ਹੂੰ
ਸਾਡੀ ਸਰਕਾਰ ਜ਼ਮੀਰ ਮਰੀ, ਮੈਂ ਜਿਉਂਦੀ ਜਾਗਦੀ ਤਾਂ ਕਹਿ ਨਹੀਂ ਸਕਦਾ। ਜਿਉਂਦੀ ਜਾਗਦੀ ਹੁੰਦੀ ਸਾਡਾ ਕੋਈ ਹਾਲ ਚਾਲ ਪੁੱਛਦੇ ਸ਼ਾਇਦ।
ਹੂੰ
ਮੈਂ ਇੱਥੇ ਇੱਕ ਗੱਲ ਬੜੀ ਕਹੂੰਗਾ ਵੀ ਇਹਨਾਂ ਨੂੰ ਸਾਨੂੰ ਲੱਕੜਾਂ ਹੀ ਮਿਲੀਆਂ, ਇਹਨਾਂ ਦਾ ਸ਼ਿਕਾਰ ਹੀ ਨਾ ਮਰ ਜਾਂਦੇ ਤਾਂ ਅਸੀਂ ਆਸ ਤਾਂ ਛੱਡ ਦਿੰਦੇ।
ਹੂੰ
ਇਹ ਜਿਉਂਦੇ ਜਾਗਦੇ ਵੀ ਨਹੀਂ ਸਾਡੀ ਆਵਾਜ਼ ਲੈਂਦੇ ਵੀ ਅਸੀਂ ਸਾਨੂੰ ਕਿੰਨਾ ਕੁ ਦੁੱਖ ਹੈ।
ਜੀ।
ਬਹੁਤ ਛੋਟੇ ਜ਼ਿਮੀਂਦਾਰ ਹਾਂ ਅਸੀਂ, ਪੰਜ ਚਾਰ ਚਾਰ ਕਿੱਲੇ ਵਾਲੇ, ਬਹੁਤ ਹਾਲਤ ਸਾਡੀ ਮੰਦੀ ਹੈ। ਨਸ਼ਿਆਂ ਤੋਂ ਬਿਲਕੁਲ ਸਾਡਾ ਪਿੰਡ ਬਹੁਤ ਰਹਿਤ ਹੈ। ਆਪਦੀ ਕਮਾਈ ਜੀ ਕਰਕੇ ਰੋਟੀ ਜੀ ਖਾ ਲੈਂਦੇ, ਪਰ ਸਾਡੀ ਰੱਬ ਨੇ ਹੁਣ ਤਾਂ ਰੋਟੀ ਵੀ ਖੋਲੀ, ਕੋਈ ਆਸ ਵੀ ਨਹੀਂ ਸਕਦਾ
ਹੂੰ ਜੀ। ਤੇ ਐਮਪੀ ਐਮਪੀ ਕੋਟੇ ਚੋਂ ਵੀ ਕੁਛ ਅਨਾਉਂਸ ਨਹੀਂ ਕਰਿਆ ਵੀ?
ਨਾ ਵੀਰੇ, ਕਿਸੇ ਤੋਂ ਆਸ ਨਹੀਂ। ਕੋਈ ਐਮਪੀ ਉਂਪੀ ਕੋਟੇ ਵਾਲਾ ਸਾਡੇ ਕੋਈ ਨਹੀਂ ਪਹੁੰਚਿਆ। ਜਦੋਂ ਦੇਵਾਂਗੇ ਉਦੋਂ ਧੰਨਵਾਦ ਕਰ ਦਾਂਗੇ, ਹਜੇ ਤਾਂ ਫਰਿਆਦ ਹੀ ਹੈ ਸਾਡੀ।
ਹੂੰ ਸੁਖਬੀਰ ਬਾਦਲ ਜੀ ਆਏ ਸੀ, ਉਹਨਾਂ ਨੇ ਵੀ ਕੋਈ ਅਨਾਉਂਸ ਨਹੀਂ ਕਰਵਾਇਆ।
ਨਹੀਂ ਕਰਿਆ, ਨਹੀਂ ਕਰਿਆ, ਨਹੀਂ ਕਰਿਆ। ਚੱਲ ਇੰਨਾ ਹੈ ਉਹ ਤੇ ਇੱਕ ਜਿਵੇਂ ਕੋਈ ਕਿਸੇ ਦੇ ਅਸੀਂ ਇੱਕ ਮਰੇ ਹੋਏ ਇਨਸਾਨ ਹੈ, ਚੱਲ ਹਾਰਾ ਨਾਰਾ ਮਾਰਨ ਹਰੇਕ ਹੀ ਆਉਂਦਾ ਭਾਈ ਮਾਰ ਜੇ ਵੀ ਮਾੜਾ ਕੰਮ ਹੋ ਗਿਆ, ਹਰੇਕ ਕਹਿ ਜਾਂਦਾ।
ਹੂੰ ਜੀ।
ਪਰ ਸਾਨੂੰ ਕੋਈ ਆਸ ਦੀ ਉਮੀਦ ਤਾਂ ਦੇਣ, ਜਾਗ ਆਉਣ ਸਾਨੂੰ ਵੀ ਤੁਹਾਨੂੰ ਆਹ ਭਾਈ ਮਾਜੋ ਦੇ ਕਿਹਦੀ ਖਾਤਰ ਕਰਦੇ ਆ, ਇਹਨਾਂ ਖਾਤਰ ਹੀ ਕਰਦੇ।
ਹੂੰ ਜੀ
ਹਾਂ, ਬਹੁਤ ਬੁਰਾ ਹਾਲ।
ਜੀ ਜੀ। ਬਾਈ ਕਿੰਨਾ ਰਕਬਾ ਹੈਗਾ ਪਿੰਡ ਦਾ?
ਬਾਰਾਂ ਸੌ ਏਕੜ ਆ ਬਾਈ ਜੀ, ਸਾਰਾ ਹੀ ਖਰਾਬ ਆ ਬਾਈ।
ਸਾਰਾ ਹੀ ਖਰਾਬ ਆ? ਹੂੰ
ਇੱਥੋਂ ਖੁੱਡੀਆਂ ਸਾਹਿਬ ਦਾ ਵੀਹ ਕਿਲੋਮੀਟਰ ਪਿੰਡ ਦੂਰ ਆ, ਉਹਨਾਂ ਦਾ ਵੀ ਬਾਈ ਇੱਕ ਵੀ ਬਿਆਨ ਨਹੀਂ ਆਇਆ।
ਹੂੰ
ਇੱਕ ਹੋਰ ਸਾਡੀ ਜਿਹੜੀ ਵੀ ਗਰਦੌਰੀ ਹੋ ਜੇ, ਜਿਹੜੀ ਆ ਹੁਣ ਤੁਸੀਂ ਕਣਕ ਵੇਖ ਲਓ ਬਾਈ, ਇਹ ਸਾਰੀ ਖਤਮ ਆ। ਤੇ ਗਾਂਹ ਵਾਲੀ ਕੋਈ ਮੱਕੀ ਬੀਜ ਲੂ, ਕੋਈ ਭਿੰਡੀ ਬੀਜ ਲੂ, ਕੋਈ ਮੂੰਗੀ ਬੀਜ ਲੂ, ਉਹਦੀ ਵੀ ਆਸ ਉਮੀਦ ਵੀ ਜੇ ਗਰਦੌਰੀ ਹੋ ਜੇ ਤੇ ਅਗਲਾ ਗਾਂਹ ਵਾਲੀ ਫਸਲ ਬੀਜ ਲੇ। ਅੱਜ ਤਾਈਂ ਸਾਡੇ ਪਿੰਡ ਹਜੇ ਅੱਠ ਦਿਨ ਹੋ ਗਏ ਪੂਰੇ ਬਾਈ, ਕੋਈ ਜੀਵ ਹੀ ਨਹੀਂ ਆਇਆ, ਕਿਸੇ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ।
ਹੂੰ
ਜਿਹੜਾ ਮਿੱਤ ਰਤਨ ਕੋਟ ਫੱਤਾ ਪੈਂਤੀ ਹਜ਼ਾਰ ਵੋਟ ਪਈ ਆ ਸਾਡੇ ਹਲਕੇ 'ਚ, ਉਹਨੂੰ ਪੈਂਤੀ ਹਜ਼ਾਰ ਵੋਟ ਤੇ ਜਿਤਾਇਆ ਤੇ ਉਹਨੇ ਇੱਕ ਆਪਦੇ ਕੋਈ ਸਿੰਗਲ ਬਿਆਨ ਵੀ ਨਹੀਂ ਦਿੱਤਾ।
ਹੂੰ ਹੂੰ
ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਆ ਬਾਈ, ਤੇ ਛੋਟੇ ਜ਼ਿਮੀਂਦਾਰ ਆ ਸਾਡੇ, ਤੇ ਸਾਰੇ ਜਿਹੜੇ ਠੇਕੇ ਹਿੱਸਿਆਂ ਤੇ ਪੈਲੀਆਂ ਲੈ ਕੇ ਕਰਦੇ ਆ, ਤੇ ਬੁਰਾ ਹਾਲ ਆ ਜੀ।
ਹੂੰ ਤੁਹਾਡੀ ਆ ਬਾਈ ਇਹ ਜ਼ਮੀਨ?
ਹਾਂਜੀ ਬਾਈ ਜੀ।
ਕਿੰਨਾ ਵਾਹਣਾ ਤੁਹਾਡਾ ਇੱਥੇ?
ਮੇਰੇ ਕੋਲ ਸੋਲਾਂ ਕਿੱਲੇ ਆ ਜੀ।
ਸੋਲਾਂ ਕਿੱਲੇ।
ਹਾਂਜੀ, ਟੋਟਲ ਮੇਰੀ ਸੋਲਾਂ ਕਿੱਲਿਆਂ ਚੋਂ ਤਕਰੀਬਨ ਸਾਰੀ ਫਸਲ ਮੇਰੀ ਖਰਾਬ ਆ ਜੀ।
ਸਾਰੀ ਫਸਲ ਖਰਾਬ?
ਹਾਂਜੀ।
ਆਪ ਵਾਹੀ ਕਰਦੇ ਹੋ?
ਹਾਂਜੀ, ਆਪ ਕਰਦੇ ਆ ਬਾਈ ਜੀ ਅਸੀਂ।
ਆਪ ਕਰਦੇ ਹੋ।
ਹਾਂਜੀ ਬਾਈ ਜੀ।
ਤੇ ਤੁਸੀਂ ਪਟਵਾਰੀ ਨਾਲ ਸੰਪਰਕ ਕੀਤਾ ਵੀ ਉਹਨਾਂ ਨੂੰ ਕੋਈ ਆਇਆ ਹੁਣ ਹਦਾਇਤਾਂ ਕਿ ਕੋਈ ਹਦਾਇਤ ਨਹੀਂ ਆਈ?
ਨਹੀਂ, ਹਜੇ ਤੱਕ ਕੋਈ ਹਦਾਇਤ ਨਹੀਂ ਆਈ ਜੀ। ਸਾਨੂੰ ਸਰਕਾਰਾਂ ਤੋਂ ਆਸਾਂ ਸੀਗੀਆਂ ਜੀ, ਅਸੀਂ ਸਰਕਾਰਾਂ ਨੂੰ ਬਦਲਾਅ ਚਾਹੁੰਦੇ ਸੀ, ਕੋਈ ਬਦਲਾਅ ਆਵੇ ਪਰ ਸਾਡੀ ਸੋਚ ਤੋਂ ਸਮਝ ਹੋ ਗਈ ਖਤਮ ਕਹਾਣੀ, ਕਿਉਂ ਸਾਨੂੰ ਤਾਂ ਹੁਣ ਰੋਣਾ ਆਉਂਦਾਗਾ, ਅਸੀਂ ਕੁਝ ਕਰ ਨਹੀਂ ਸਕਦੇ ਗੇ।
ਜੀ,
ਫਿਰ ਕਹਿੰਦੇ ਵੀ ਨਸ਼ਿਆਂ 'ਚ ਪੈਂਦੇ ਆ। ਹੁਣ ਇਦੋਂ ਬਾਅਦ ਜਾਂ ਤਾਂ ਸਾਡੇ ਕੋਲ ਰੱਸੇ ਆ ਤੇ ਜਾਂ ਸਾਡੇ ਕੋਲ ਨਸ਼ੇ ਆ। ਹੁਣ ਜੇ ਖੇਤ ਹੋਣੇ ਆ ਤਾਂ ਰੋਣ ਨਿਕਲਦਾ ਨਾ, ਅਸੀਂ ਘ- ਘਰੇ ਜਾਣ ਜੋਗੇ ਆ। ਜੇ ਮੰਡੀ ਜਾਂਦੇ ਆ ਗੁੜਚਾ ਲੈਣ, ਉਹ ਸ਼ਾਹੂਕਾਰ ਵੀ ਕਹਿ ਦਿੰਦੇ ਆ ਵੀ ਤੁਹਾਡੇ ਫਸਲ ਤਾਂ ਹੈ ਨਹੀਂ, ਅਸੀਂ ਕਿੱਥੋਂ ਦੇਵਾਂਗੇ ਤੁਹਾਨੂੰ। ਸਾਨੂੰ ਤਾਂ ਆਈ ਨਹੀਂ ਸਮਝ ਆਉਂਦੀ, ਜਿਹੜਾ ਸਾਡੇ ਦਿਹਾਤੀ ਦਾ ਐਮਐਲਏ ਆ, ਉਹਨੂੰ ਜਿਤਾ ਕੇ ਭੇਜਿਆ, ਉਹਨੇ ਅੱਜ ਤੱਕ ਮੇਰੇ ਹਿਸਾਬ ਨਾਲ ਕੋਈ ਗੇੜਾ ਹੀ ਨਹੀਂ ਮਾਰਿਆ। ਘੱਟੋ ਘੱਟ ਬੰਦਾ ਗੇੜਾ ਤਾਂ ਮਾਰ ਸਕਦਾ, ਕੋਈ ਹੱਥ ਬਾਂਹ ਤਾਂ ਫੜ ਸਕਦਾਗਾ। ਉਹਨੇ ਹਜੇ ਤੱਕ ਸਾਡੇ ਨੂੰ ਕੋਈ ਸੰਪਰਕ ਨਹੀਂ ਕਰਨ, ਕੋਈ ਪੀਏ ਨਹੀਂ ਭੇਜਿਆਗਾ। ਜਦੋਂ ਇਲੈਕਸ਼ਨਾਂ ਦੇ ਟਾਈਮ ਹੁੰਦਾ, ਉਦੋਂ ਹਰੇਕ ਦਾ ਮਾਂ ਪਿਓ ਰਿਸ਼ਤੇਦਾਰੀਆਂ ਕੱਢਦੇ ਆ ਵੀ ਤੁਸੀਂ ਆਓ, ਤੁਸੀਂ ਵੋਟਾਂ ਦਾ ਆਖੋ, ਪਰ ਕਿਸੇ ਨੇ ਸਾਡੀ ਕੋਈ ਸਾਹ ਨਹੀਂ ਫੜੀ। ਭਗਵੰਤ ਮਾਨ ਸਾਹਿਬ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਗਰਦੌਰੀਆਂ ਕਰਵਾਈਆਂ ਜਾਣ, ਤਾਂ ਜੋ ਅਸੀਂ ਆਪਦੀ ਹੁਣ ਅਸੀਂ ਇਹਨੂੰ ਵਾਹ ਨਹੀਂ ਸਕਦੇਗੇ। ਜੇ ਵਾਹੁਣੇ ਆ, ਉਹ ਕੱਲ ਨੂੰ ਆਖਣਗੇ ਤੁਹਾਡੇ ਤਾਂ ਕਣਕ ਬੀਜੀ ਨਹੀਂ ਸੀ। ਹੁਣ ਅਸੀਂ ਨਾ ਤਾਂ ਕੋਈ ਫਸਲ ਬੀਜਣ ਜੋਗੇ, ਕੋਈ ਮੱਕ ਬੀਜ ਲਈ, ਕੋਈ ਮੂੰਗੀ ਬੀਜ ਲਈ ਹੈ। ਇਹਨਾਂ ਦਾ ਕੋਈ ਪਤਾ ਨਹੀਂ ਸਰਕਾਰਾਂ ਦਾ ਵੀ ਕੱਲ ਨੂੰ ਆਖਣ ਤੁਹਾਡੇ ਤਾਂ ਕਣਕ ਹੈ ਹੀ ਨਹੀਂ ਸੀਗੀ, ਤੁਸੀਂ ਐਵੇਂ ਆਖੀ ਜਾਂਦੇ ਹੋ। ਅਸੀਂ ਬਹੁਤ ਦੁਖੀ ਹਾਂ ਜੀ।
ਜੀ, ਪਟਵਾਰੀਆਂ ਤੱਕ ਪਹੁੰਚ ਕੀਤੀ ਹੂੰ, ਪਤਾ ਕੀਤਾ ਤੁਸੀਂ ਕਿ ਨਹੀਂ ਉਵੇਂ?
ਨਹੀਂ ਜੀ, ਉਹਨਾਂ ਸਾਨੂੰ
ਕੀਤਾ ਹੀ ਕੀਤਾ, ਉਹਨਾਂ ਕੀਤਾ ਹੀ, ਉਹਨਾਂ ਨੂੰ ਕੋਈ ਹਦਾਇਤ ਹੀ ਨਹੀਂ ਹੋਈ ਜਾ ਰਹੀ। ਸਰਕਾਰ ਦੀ ਜੇ ਕੋਈ ਹਜਾ- ਹਦਾਇਤ ਹੋਊਗੀ ਤਾਂ ਉਹ ਆਂਦੇ ਅਸੀਂ ਕਰਾਂਗੇ, ਪਰ ਹਜੇ ਤਾਈਂ ਸਾਨੂੰ ਕੋਈ ਹਦਾਇਤ ਨਹੀਂ।
ਜੀ। ਇੱਕ
ਅਸੀਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਸਾਡਾ ਪਿੰਡ ਸਾਰਾ ਦੇ ਕੇ ਆਇਆ ਜੀ, ਕਿਸਾਨ ਯੂਨੀਅਨ ਵੀ ਨਾਲ ਗਈ ਆ ਤੇ ਮੰਗ ਪੱਤਰ ਦੇ ਕੇ ਆਇਆ, ਪਰ ਹਜੇ ਤਾਈਂ ਡੀਸੀ ਸਾਹਿਬ ਨੇ ਵੀ ਕੋਈ ਕਾਰਵਾਈ ਨਹੀਂ ਕਰੀ।
ਮੈਨੂੰ ਸਮਝ ਨਹੀਂ ਆਉਂਦੀ ਜੀ ਅ, ਮੁੱਖ ਮੰਤਰੀ ਸਾਹਿਬ ਦੀ। ਉਹ ਸਾਨੂੰ ਕਹਿੰਦੇ ਆ ਵੀ ਝੋਨਾ ਲਾਉਣੇ ਹੋ, ਵੀ ਪਾਣੀ ਬਹੁਤ ਥੱਲੇ ਜਾ ਰਹੇ ਨੇ।
ਹਾਂਜੀ ਹਾਂਜੀ,
ਠੀਕ ਆ, ਅਸੀਂ ਨਰਮਾ ਲਾਇਆ ਉਹਨਾਂ ਦੇ ਆਖੇ, ਮੰਨ ਲਓ ਪਿਛਲੇ ਦੋ ਸਾਲ ਹੋ ਗਏ ਸਰਕਾਰ ਆਈ ਨੂੰ, ਸਾਡੇ ਨਰਮਾ ਨਹੀਂ ਹੋਇਆ, ਦੋ ਸਾਲ ਹੋ ਗਏ, ਨਾ ਕੋਈ ਉਹਦਾ ਕੋਈ ਮੁਆਵਜ਼ਾ ਆਇਆਗਾ। ਅਸੀਂ ਤਾਂ ਪਹਿਲਾਂ ਹੀ ਸਾਨੂੰ ਆਏ ਸੀਗਾ ਚਲੋ ਕਣਕ ਆ ਜੂਗੀ, ਚਲੋ ਨਰਮਾ ਨਹੀਂ ਹੋਇਆ ਤਾਂ ਚਲੋ ਭਰਪਾਈ ਹੋ ਜੂਗੀ ਸਾਡੀ, ਪਰ ਐਤਕੀ ਕੁਦਰਤ ਨੇ ਸਾਡੀ ਜਿਹੜੀ ਇਹ ਕਣਕ ਵੀ ਖੋਲੀ ਸਾਤੋਂ। ਅਸੀਂ ਨਰਮੇ ਦੀ ਸਾਰੀ ਬੈਲਟ ਸਾਡੀ ਨਰਮੇ ਦੀ ਆ, ਸਾਡੇ ਕੋਈ ਪਾਣੀ ਦੇ ਪ੍ਰਬੰਧ ਵੀ ਹੈ ਨਹੀਂ ਕਿ ਕੋਈ ਕੱਸੀ ਦਾ ਪਾਣੀ ਆਏ ਨਹੀਂਗਾ ਵੀ ਹਾਂ ਵੀ ਹਰੇਕ ਕਹਿ ਦੂਗਾ ਮੇਰਾ ਘੰਟੇ 'ਚ ਕਿੱਲਾ ਲੱਗਦਾਗਾ, ਪੰਜ ਪੰਜ ਘੰਟੇ 'ਚ ਅੱਧਾ ਅੱਧਾ ਕਿੱਲਾ ਲੱਗਦਾਗਾ। ਖਾਲੇ ਟੁੱਟੇ ਪਏ ਆ, ਬੁਰਾ ਹਾਲ ਆ, ਕੋਈ ਪਾਈਪਲਾਈਨ ਦੀ ਸੁਵਿਧਾ ਨਹੀਂ ਕਿਸੇ ਪਾਸੇ, ਬੁਰਾ ਹਾਲ ਆ ਜੀ ਸਾਡਾ ਦਿਹਾਤੀ ਦਾ ਜੀ।
ਇਹ ਤਾਂ ਕਹਿੰਦੇ ਵੀ ਅਸੀਂ ਤਾਂ ਟੇਲਾਂ ਤੱਕ ਪਹੁੰਚਦਾ ਕਰਤਾ ਪਾਣੀ।
ਨਹੀਂ ਜੀ, ਕੋਈ ਟੇਲਾਂ ਤੱਕ ਨਹੀਂ ਆਇਆ ਜੀ, ਤੁਹਾਨੂੰ ਅਸੀਂ ਵਿਖਾ ਵੀ ਸਕਦੇ ਹਾਂ, ਖਾਲੇ ਸਾਰੇ ਟੁੱਟੇ ਪਏ ਆ। ਇਹ ਸਿਰਫ ਕਾਗਜ਼ੀ ਕਾਰਵਾਈਆਂ 'ਚ ਤੁਰੇ ਫਿਰਦੇ ਆ, ਕੋਈ ਸਿਫਾਰਸ਼ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ, ਸਭ ਬੁਰਾ ਹਾਲ ਆ ਜੀ ਸਾਡੇ ਦਿਹਾਤੀ ਦਾ ਜੀ।
ਹਾਂਜੀ, ਕੀ ਕਿਹਾ ਜੀ ਬਾਈ?
ਮੈਂ ਕਿਹਾ ਬਈ ਟੇਲਾਂ ਤੇ ਤੁਹਾਨੂੰ ਲੈ ਚੱਲਦੇ ਆਂ, ਜੇ ਟੇਲਾਂ ਤੇ ਤੁਹਾਨੂੰ ਪਾਣੀ ਦਿਸ ਗਿਆ ਫਿਰ ਤਾਂ ਅਸੀਂ ਗਲਤ ਸਾਬਤ ਹੋ ਜਾਂਗੇ, ਠੀਕ ਹੈ, ਤਾਂ ਨਹੀਂ ਫਿਰ ਸਰਕਾਰ ਹੋ ਜਾਊਗੀ। ਠੀਕ ਹੈ, ਪਟਵਾਰੀਆਂ ਤੱਕ ਵੀ ਪਹੁੰਚ ਕਰ ਲਈ, ਪਟਵਾਰੀ ਵੀ ਬਈ ਸਾਡੇ ਧੀ ਪੁੱਤ ਹੈ। ਉਹ ਆਂਦੇ ਕਹਿੰਦੇ ਬਾਈ ਜਿੰਨਾ ਚਿਰ ਫੰਡ ਨਹੀਂ ਰਿਲੀਜ਼ ਹੁੰਦਾ ਅਸੀਂ ਇੱਥੇ ਆ ਕੇ ਯਾਰ ਤੁਹਾਡੇ ਕਹਿੰਦਾ ਐਵੇਂ ਨੂਨ ਭੁੱਕਣਾ ਥੋੜਾ ਆਉਣਾ।
ਇੱਥੇ ਆ ਜਾਂਗੇ, ਠੀਕ ਹੈ, ਤੇ ਅਸੀਂ ਗਰਦੌਰੀਆਂ ਕਰੀ ਜਾਵਾਂਗੇ। ਲੋਕਾਂ ਨੂੰ ਇੱਕ ਐਵੇਂ ਝੂਠੀ ਜੀ ਆਸ ਕਿਉਂ ਬਣਾਈਏ ਅਸੀਂ? ਜਿੰਨਾ ਚਿਕਰ ਸਾਨੂੰ ਕੋਈ ਫੰਡ ਨਹੀਂ ਰਿਲੀਜ਼ ਹੁੰਦਾ, ਉਹਨਾਂ ਚਿਕਰ ਕਹਿੰਦੇ ਅਸੀਂ ਸਾਡਾ ਆਉਣ ਦਾ ਕੋਈ ਫਾਇਦਾ ਨਹੀਂ ਬਈ, ਅਸੀਂ ਵੀ ਤੁਹਾਡੇ ਧੀ ਪੁੱਤ ਹੀ ਹਾਂ।
ਜੀ ਬਾਪੂ ਜੀ, ਇੱਕ ਗੱਲ ਦੱਸੋ, ਜਿਵੇਂ ਪਿਛਲੇ ਦਸ ਸਾਲਾਂ ਦੀ ਗੱਲ ਕਰ ਲਈਏ, ਵੀਹ ਦੀ, ਤੀਹ ਦੀ, ਤਿੰਨ ਦਹਾਕਿਆਂ ਤੱਕ, ਉਦੋਂ ਵੀ ਨੁਕਸਾਨ ਹੋਇਆ ਕਦੇ ਇਸ ਪਿੰਡ 'ਚ ਪਹਿਲਾਂ?
ਨਹੀਂ, ਪਹਿਲਾਂ ਨਹੀਂ ਹੋਇਆ। ਪਰ ਜਿਹੜੇ ਹੁਣ ਨੁਕਸਾਨ ਦੀ ਗੱਲ ਕਰੀਏ, ਹੁਣ ਗਵਰਨਮੈਂਟ ਨਰਮੇ ਤੇ ਜ਼ੋਰ ਦੇ ਰਹੀ ਆ। ਪਿਛਲੇ ਸਾਲ ਤਾਂ ਚੌਦਾਂ ਕਿੱਲੇ ਚੋਂ ਗਿਆਰਾਂ ਮਣ ਚੁਗਿਆ ਸੀ, ਉਦੋਂ ਪਿਛਲੇ ਸਾਲ ਖਨੀ ਤੇਰਾਂ ਮਣ ਹੋਇਆ ਸੀਗਾ। ਨਰਮਾ ਹੁੰਦਾ ਨਹੀਂ, ਅਸੀਂ ਫੇਰ ਵੀ ਇਹ ਧਰਤੀ ਨੂੰ ਜੀਵਤ ਰੱਖਣ ਦੇ ਮਾਰੇ ਮਾੜੇ ਪਾਣੀ ਕਰਕੇ ਵੀ ਨਰਮਾ ਬੀਜਦੇ ਰਹੇ। ਫਿਰ ਸਾਡੇ ਕੋਲੇ ਹੱਲ ਕੀ ਆ ਹੋਰ? ਹੁਣ ਅਸੀਂ ਕਰਾਂਗੇ ਕੀ? ਅੱਜ ਜਵਾਕ ਵਰਦੀਆਂ ਮੰਗਦੇ, ਕੋਈ ਸਕੂਲ ਦਾ ਦਾਖਲਾ ਮੰਗਦੇ, ਅਸੀਂ ਉਹ ਤੋਂ ਦੇਣ ਤੋਂ ਫੇਲ ਹੈ। ਦੋ ਤਿੰਨ ਸਾਲ ਹੋ ਗਏ ਵੀ ਫਸਲ ਸਾਡੀ ਚੌਥੀ ਫਸਲ ਅਸੀਂ ਕਹਿ ਸਕਦੇ ਹਾਂ ਮਰ ਗਈ। ਅਸੀਂ ਕਿਹਦੇ ਆਸਰੇ ਜਾਈਏ, ਕਿਹਨੂੰ ਅਸੀਂ ਚੰਗਾ ਸਰਕਾਰਾਂ ਨੂੰ ਕਹੀਏ, ਸਾਡੀ ਸਾਰ ਤਾਂ ਲੈਂਦੇ ਨਹੀਂ।
ਜਿਹੜੀਆਂ ਪਹਿਲੀਆਂ ਤਿੰਨ ਫਸਲਾਂ ਮਰੀਆਂ ਉਹਦਾ ਕੋਈ ਭੁਗਤਾਨ?
ਕੋਈ ਮੁਆਵਜ਼ਾ ਨਹੀਂ ਆਇਆ। ਤੇ ਜੇ ਹਾਂ, ਗਰਦੌਰੀਆਂ ਹੋਈਆਂ।
ਗਰਦੌਰੀਆਂ ਹੋਈਆਂ ਸੀ?
ਦੂਜੀ ਗੱਲ, ਗਰਦੌਰੀ ਕਿਸੇ ਦੇ ਨਾਲ ਕਿਸੇ ਦੇ ਨਾਲ ਸਾਨੂੰ ਸਹੀ ਗਰਦੌਰੀ ਨਹੀਂ ਮਿਲਦੀ। ਜਿਵੇਂ ਠੇਕੇ ਤੇ ਲਿਆਉਣ, ਠੇਕੇ ਤੇ ਮਿਲੇ। ਜੇ ਕਰਨ ਤਾਂ ਸਰਕਾਰ ਇੰਨਾ ਕੁ ਸੋਚ ਕੇ ਕਰੇ। ਬਹੁਤ ਮਾੜੀ ਪੋਜੀਸ਼ਨ ਆ, ਬਹੁਤ ਮਾੜੀ ਪੋਜੀਸ਼ਨ ਲੰਘ ਰਹੇ ਆ। ਜਵਾਕ ਵੀ ਨਹੀਂ ਪੜ੍ਹਾ ਸਕਦੇ, ਕਰਾਂਗੇ ਕੀ? ਕੋਈ ਦਿਹਾੜੀ ਤੇ ਵੀ ਨਹੀਂ ਕੰਮ ਮਿਲਦਾ, ਕਰੂ ਕੀ ਫਿਰ? ਹਾਂ,
ਇਹਦੇ ਨਾਲ ਤਾਂ ਸਾਰਾ
ਸਾਡੇ ਪਿੰਡ 'ਚ ਜਿਹੜਾ ਕੁਝ ਬੰਦੇ ਜਿਹੜੇ ਠੇਕੇ ਤੇ ਲੈ ਕੇ ਵਾਹੀ ਕਰਦੇ ਆ, ਵੀ ਉਹ ਜੇ ਵੀ ਸਰਕਾਰ ਗਰਦੌਰੀ ਕਰਦੀ ਆ, ਵੀ ਉਹ ਜਿਹੜੇ ਪੈਸੇ ਆ ਉਹ ਕਾਸ਼ਤਕਾਰ ਦੇ ਨਾਂ ਤੇ ਪਾਏ ਜਾਣ, ਵੀ ਠੇਕਾ ਅਸੀਂ ਦੇ ਚੁੱਕੇ ਉਹਨਾਂ ਨੂੰ, ਵੀ ਠੇਕਾ ਜਿਹੜਾ ਸਾਰਾ ਅਗਲੇ ਦੇ ਖਾਤੇ 'ਚ ਗਿਆ ਹੋਇਆ ਹਾਂ, ਇਹ ਕਰਕੇ
ਜੀ। ਇੱਕ ਹਿਸਾਬ ਦਾ ਵੀ ਕਨਫਲਿਕਟ ਕਰਾਉਣ ਦੀ ਕੋਸ਼ਿਸ਼ ਹੈ ਇੱਕ, ਮੰਨ ਕੇ ਚਲੋ ਕਿ ਜ਼ਿਮੀਂਦਾਰ ਨੂੰ ਜ਼ਿਮੀਂਦਾਰ ਨਾਲ ਲੜਾਈ ਜਾਂਦੇ ਆ। ਜੇ ਤੁਸੀਂ ਆਈ ਆ, ਬਾਦਲ ਸਰਕਾਰ ਨੇ ਇੱਕ ਵਾਰੀ ਚੈੱਕ ਵੰਡੇ ਸੀਗੇ ਬਾਈ, ਪਿੰਡ 'ਚ ਆ ਕੇ ਨੰਬਰਦਾਰਾਂ ਨੂੰ ਬਿਠਾ ਕੇ ਚੈੱਕ ਵੰਡਤੇ ਸੀਗੇ ਵੀ ਜਦੋਂ ਦੇਣ ਦਾ ਹੀ ਤੁਹਾਡਾ ਇਰਾਦਾ ਹੀ ਹੋਵੇ ਤੇ ਸਿੱਧਾ ਆ ਕੇ ਬਈ ਪਿੰਡ 'ਚ ਆਉਣ। ਪਿੰਡ ਦੇ ਜਦੋਂ ਪਿੰਡ ਸਾਰਾ ਇਕੱਠਾ ਹੋਊਗਾ, ਕੋਈ ਗਲਤ ਨਹੀਂ ਕਰਦਾ ਬਾਈ, ਠੀਕ ਹੈ। ਇਹ ਤਾਂ ਇੱਕ ਬਸ ਇੱਕ ਕੀ ਹੈ, ਤੁਸੀਂ ਐਂ ਕਰੋ ਜੀ, ਅੱਜ ਖਾਤੇ ਭੇਜ ਦਿਓ, ਅੱਜ ਤੁਹਾਡਾ ਖਾਤੇ ਦਾ ਆਹ ਨੰਬਰ ਗਲਤ ਹੋ ਗਿਆ, ਅੱਜ ਆਹ ਹੋ ਗਿਆ, ਉਹ ਫਿਰ ਉਲਝਾਉਣ ਦੀ ਕੀ ਲੋੜ ਹੈ? ਜੇ ਤੁਸੀਂ ਦੇਣਾ ਤਾਂ ਸਿੱਧੇ ਮਤੇ ਨਾਲ ਦਿਓ। ਅਸੀਂ ਇਹ ਨਹੀਂ ਆਂਦੇ ਵੀ ਕੋਈ ਨਾ ਕਿਸੇ ਦਾ ਵਿਰੋਧ ਕਰੀਏ, ਪਰ ਸਾਡੇ ਆਓ ਤਾਂ ਸਹੀ ਯਾਰ, ਸਾਡੇ ਬੈਠਣ ਤਾਂ ਆ ਜਾਓ, ਹੋਰ ਨਹੀਂ ਤਾਂ ਯਾਰ।
ਜੀ ਜੀ। ਇੱਕ ਬਾਈ ਹੋਰ ਗੱਲ ਦੱਸਿਓ ਮੈਨੂੰ, ਇੰਨੀਆਂ ਥੋੜੀਆਂ ਖਬਰਾਂ ਲੱਗੀਆਂ, ਬਹੁਤ ਵੀਡੀਓ ਚੱਲ ਗਈਆਂ, ਪੰਜ ਪੰਜ ਲੱਖ ਬੰਦਾ ਵੀਡੀਓ ਦੇਖ ਗਿਆ, ਲੀਡਰਾਂ ਨੇ ਥੋੜੀਆਂ ਵੀਡੀਓ ਪਾਈਆਂ ਵੀਆਂ, ਹੱਲ ਫੇਰ ਨਹੀਂ ਇਹ, ਮਤਲਬ ਕੀ ਗੱਲ ਹੈ?
ਕੀ ਕਹਿ ਸਕਦੇ ਹੁਣ ਅਸੀਂ ਤਾਂ ਬਸ ਆਪਦਾ ਫਰਿਆਦ ਹੀ ਕਰ ਸਕਦੇ ਹਾਂ, ਦੱਸ ਸਕਦੇ ਦੁੱਖ ਆਪਦਾ। ਹੁਣ ਦੋ ਮਾਰਚ ਦੀ ਗੱਲ ਹੈ, ਦਸ ਮਾਰਚ ਹੋ ਗਈ ਅੱਜ, ਹਜੇ ਤੱਕ ਕੁਝ ਨਹੀਂ।
ਹਾਂ,
ਇਸ ਤਾਂ ਕਹਿ ਸਕਦੇ ਹਾਂ,
ਵਿਸ਼ਵਾਸ ਹੀ ਦਵਾ ਦੇਣ ਵੀ ਅਸੀਂ ਆਵਾਂਗੇ ਜਾਂ ਕਿਵੇਂ ਕਰਾਂਗੇ।
ਇਹੀ ਹੈ ਜੀ, ਹੋਰ ਤਾਂ ਸਾਡਾ ਬਸ ਕੁਝ ਨਹੀਂ, ਸਾਡੀ ਤਾਂ ਫਰਿਆਦ ਆ ਸਾਡੀ ਤਾਂ।
ਪਿੰਡ ਤਾਂ ਨਹੀਂ ਤੁਹਾਡਾ ਹੋਰ ਸਟੇਟ ਸਟੂਟ ਚ ਪਤਾ ਕਿਤੇ?
ਇਹ ਨਹੀਂ ਕੁਝ ਕਹਿ ਸਕਦੇ ਜੀ, ਇਹ ਨਹੀਂ ਕੁਝ ਕਹਿ ਸਕਦੇ।
ਜਿਹੜਾ ਬਿਆਨ ਹੀ ਨਹੀਂ ਆਇਆ।
ਹੋ ਸਕਦਾ ਸਾਡਾ ਦਿਹਾਤੀ ਯੂਪੀ ਚ ਪਾਤਾ ਹੋਵੇ ਜੀ, ਵੀ ਕਹਿੰਦੇ ਜੋਗੀ ਸਰਕਾਰ ਆ, ਕੀ ਹੋ ਸਕਦਾ ਉਹ ਮੁਆਵਜ਼ਾ ਦੇ ਸਾਨੂੰ। ਅਸੀਂ ਤਾਂ ਬਹੁਤ ਦੁਖੀ ਆ ਇਸ ਗੱਲੋਂ। ਇਹਨਾਂ ਤੋਂ ਚੰਨੀ ਸਰਕਾਰ ਚੰਗੀ ਸੀਗੀ ਸੌ ਗੁਣਾ ਜੀ, ਜਿਹੜਾ ਕੋਈ ਦੋ ਤਿੰਨ ਮਹੀਨੇ ਰਹਿ ਕੇ ਗਿਆਗਾ, ਉਦੋਂ ਸਤਾਰਾਂ ਸਤਾਰਾਂ ਹਜ਼ਾਰ ਰੁਪਏ ਉਹਨਾਂ ਨੇ ਮੁਆਵਜ਼ਾ ਦਿੱਤਾ ਸਾਨੂੰ ਕਿੱਲੇ ਦਾ। ਉਹਦੇ ਨਾਲ ਤਾਂ ਇਹਨਾਂ ਨਾਲ ਤਾਂ ਉਹੀ ਚੰਗਾ ਹੋ ਸੀਗਾ, ਜਿਹੜਾ ਤਿੰਨ ਮਹੀਨੇ ਰਹਿ ਤਾਂ ਗਿਆ ਸੀਗਾ।
ਅਸੀਂ ਤਾਂ ਕਹਿੰਦੇ ਕੋਈ ਉਹੋ ਜਿਹਾ ਹੀ ਮੁੱਖ ਮੰਤਰੀ ਆਵੇ ਜਿਹੜਾ ਬਾਂਹ ਤਾਂ ਫੜੇ ਕਿਸੇ ਦੀ ਕੋਈ, ਇਹਦਾ ਬਾਂਹ ਨਹੀਂ ਸੁੱਤਾ ਹੀ ਰਹਿੰਦਾ। ਮੈਨੂੰ ਸਮਝ ਨਹੀਂ ਆਉਂਦੀ ਕਿ ਇਹਨਾਂ ਦੀ ਜੀ। ਬਹੁਤ ਦੁਖੀ ਆ ਜੀ ਅਸੀਂ ਗੱਲੋਂ ਜੀ।
ਜੀ, ਤੇ ਜਿਵੇਂ ਹੁਣ ਜਥੇਬੰਦੀਆਂ ਦੀ ਵੀ ਆਪਾਂ ਗੱਲ ਕਰ ਲਈ, ਜਿਹੜੀਆਂ ਕਿਸਾਨ ਜਥੇਬੰਦੀਆਂ ਆਈਆਂ, ਉਹਨਾਂ ਨੇ ਕੋਈ ਐਜੀਟੇਸ਼ਨ ਜਾਂ ਉਹਨਾਂ ਨੇ ਕੋਈ ਮਤਲਬ ਡੀਸੀ ਦਫ਼ਤਰਾਂ ਕੋਲੇ ਜਾਂ ਖੇਤੀਬਾੜੀ ਮੰਤਰੀ ਕੋਲੇ ਕੀ ਕੀਤੀ ਪਹੁੰਚ ਪਹੁੰਚ?
ਹਾਂਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਉਗਰਾਹਾਂ ਸਾਹਿਬ ਦਾ, ਜਿਨ੍ਹਾਂ ਨੇ ਪਿੰਡ ਚੋਂ ਇਕੱਠ ਕਰਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਸੀਗੇ ਵੀ ਸਾਡਾ ਗਰਦੌਰੀਆਂ ਕੀਤੀਆਂ ਜਾਣ, ਸਾਡੀ ਜਿਹੜੀ ਟੋਟਲ ਜਿਹੜੀ ਹੈਗੀ ਫਸਲ ਉਹ ਖਰਾਬ ਹੋ ਚੁੱਕੀ ਆ।
ਹਾਂ
ਬਾਕੀ ਸਾਡੇ ਪਿੰਡ ਦੇ ਅਮਰੀਕ ਸਿੰਘ ਜੀ ਉਗਰਾਹਾਂ ਸਾਹਿਬ ਦੇ ਪ੍ਰਧਾਨ ਹੈਗੇ ਆ ਜੀ, ਇਹ ਤੁਹਾਨੂੰ ਦੱਸਣਗੇ
ਪ੍ਰਧਾਨ ਆਈ,
ਜੀ।
ਵੀ ਤੁਹਾਡੀ ਕੀ ਹੈ।
ਹਾਂਜੀ ਬਾਈ, ਕੁਛ ਕਰ ਰਹੀ ਹੈ ਜਥੇਬੰਦੀ ਤੁਹਾਡੀ?
ਜਥੇਬੰਦੀ ਤਾਂ ਕਰ ਰਹੀ ਹੈ, ਪਰ ਸਰਕਾਰਾਂ ਨਹੀਂ ਕਰ ਰਹੀਆਂ ਬਾਈ ਜੀ।
ਹਾਂ
ਬਾਕੀ ਦੇਖਦੇ ਹੁਣ ਸਾਰੇ ਲਾਰੇ ਲਾ ਕੇ ਮੁੜ ਗਏ ਆ, ਉਸ ਤੋਂ ਬਾਅਦ ਸਾਡੇ ਕੋਲੇ ਤਾਂ ਫਿਰ ਪਿੰਡਾਂ 'ਚ ਵੜਨ ਨਹੀਂ ਦਿੰਦੇ।
ਹੂੰ
ਇੱਕੋ ਹੀ ਹੱਲ ਹੈ, ਅਸੀਂ ਤਾਂ ਵਿਰੋਧ ਕਰਾਂਗੇ ਸਾਰਿਆਂ ਦਾ।
ਹੂੰ ਨਹੀਂ, ਜਿਵੇਂ ਇਹ ਤਾਂ ਹੁਣ ਜੱਗੋ ਤੇਰਵੀਂ ਗੱਲ ਹੀ ਹੈ ਵੀ ਵਿਧਾਇਕ ਨੇ ਗੇੜਾ ਹੀ ਨਹੀਂ ਮਾਰਿਆ।
ਡੀਸੀ ਇਹ ਤਾਂ ਹੁਣ ਸਾਰੇ ਗੇੜੇ ਤਾਂ ਮਾਰ ਗਏ ਜੀ, ਪਰ ਪ- ਗੇੜੇ ਉਹ ਗੇੜਿਆਂ ਨੂੰ ਕੱਲਿਆਂ ਨੂੰ ਕੀ ਕਰਾਂਗੇ ਜਦੋਂ ਦੇਣ ਦੀ ਨਹੀਂ ਕੋਈ ਗੱਲ, ਲੈਣਾ ਨਹੀਂ ਦੇਣਾ ਨਹੀਂ, ਗਰਦੌਰੀ ਦੀ ਕੋਈ ਗੱਲ
ਨਾ ਜੀ ਨਾ,
ਨਹੀਂ, ਇਹ ਬਾਈ ਕਹਿ ਰਹੇ ਆ ਵਿਧਾਇਕ ਤਾਂ।
ਨਹੀਂ।
ਵਿਧਾਇਕ ਨਹੀਂ ਆਈ।
ਨਹੀਂ ਆਈ ਤਾਂ ਵਿਧਾਇਕ ਤਾਂ ਚੱਲ ਹੋਰ ਭੇਜਤੇ ਉਹਨਾਂ ਨੇ, ਕੋਈ ਚੇਅਰਮੈਨ ਭੇਜਤਾ ਜੀ। ਪਿੰਡਾਂ 'ਚ ਵੜਨ ਦਾ ਤਾਂ ਉਹ ਇਸ ਲੋਟ ਰਾਹ ਦੇਖ ਰਹੇ ਆ, ਵੋਟਾਂ ਵਾਸਤੇ ਦੇਖਦੇ ਆ। ਹੋਰ ਸਾਨੂੰ ਸੁਖਬੀਰ ਆਇਆ, ਉਹ ਕਹਿੰਦਾ ਸਾਡੀ ਸਰਕਾਰ ਬਣਾਓ।
ਮੈਨੂੰ ਇੱਕ ਸਮਝ ਨਹੀਂ ਆਉਂਦੀ ਇਹਨਾਂ
ਇਹਨਾਂ ਨੂੰ ਤਾਂ ਆਪਦੀਆਂ ਸਰਕਾਰਾਂ ਤੱਕ ਹੈ ਜੀ, ਇਹਨਾਂ ਨੂੰ ਸਾਡੇ ਜ਼ਿਮੀਂਦਾਰਾਂ ਨਾਲ ਕੋਈ ਇਹਨਾਂ ਨੂੰ ਉਹ ਨਹੀਂਗਾ।
ਹਾਂ ਹਾਂ
ਜੇ ਕਰਨਗੇ ਠੀਕ ਹੈ, ਨਹੀਂ ਕਰਨਗੇ ਤਾਂ ਫਿਰ ਸਾਡੇ ਕੋਲੇ ਝੰਡੇ 'ਚ ਡੰਡਾ ਤਾਂ ਹੈਗਾ ਹੀ ਆ, ਫਿਰ ਪਿੰਡਾਂ 'ਚ ਅਸੀਂ ਵੜਨ ਨਹੀਂ ਦਿੰਦੇ।
ਜੀ। ਹਾਂਜੀ ਹਾਂਜੀ।
ਮੈਨੂੰ ਸਰ ਇਹਨੇ ਇਹ ਨਹੀਂ ਸਮਝ ਆਉਂਦੀ ਸਰਕਾਰੀ ਪਾਲਿਸੀ ਕੀ ਆ। ਜਿਹਨੂੰ ਅਸੀਂ ਵਿਧਾਇਕ ਬਣਾਇਆ ਉਹ ਆ ਨਹੀਂ ਰਿਹਾਗਾ, ਜਿਹੜਾ ਕੋਈ ਚੇਅਰਮੈਨ ਆ ਜਾਂ ਕੋਈ ਹੋਰ ਥੋਪ ਦਿੰਦੇ ਆ ਇਹ ਵੀ ਉਹਦਾ ਉਹਦੇ ਹੁਣ ਕਰਪਟ ਦਾ ਪਰਚਾ ਪੈ ਗਿਆ, ਉਹ ਅੰਦਰ ਰਹਿ ਕੇ ਆਇਆਗਾ, ਉਹਨਾਂ ਨੇ ਲਾਂਭੇ ਲਾਤਾ ਵੀ ਤੁਸੀਂ ਦਿਹਾਤੀ ਦਾ ਦੌਰਾ ਨਹੀਂ ਕਰਨਾ ਗਾ, ਇਲੈਕਸ਼ਨ ਆ ਰਹੇ, ਐਮਪੀ ਇਲੈਕਸ਼ਨ ਆ ਰਹੇ ਆ, ਵੀ ਤੁਹਾਡਾ ਵਿਰੋਧ ਹੋਊਗਾ, ਤੁਹਾਡੀਆਂ ਵੋਟਾਂ ਟੁੱਟਣਗੀਆਂ। ਹੁਣ ਇਹ ਨਵਾਂ ਉਹ ਕੋਈ ਹੈਗਾ ਚੇਅਰ ਭੱਲਾ ਜੀ, ਉਹ ਚੇਅਰਮੈਨ ਆ, ਉਹਨਾਂ ਨੂੰ ਸਾਡੇ ਇੱਥੇ ਭੇਜਤਾ ਹੈਗਾ।
ਜਤਿੰਦਰ ਭੱਲਾ ਜੀ ਟਰਸਟ ਦੇ ਚੇਅਰਮੈਨ।
ਮੈਨੂੰ ਕੋਈ ਸਮਝ ਨਹੀਂ ਆਉਂਦੀ ਵੀ ਕਿ ਇਹ ਨਵਾਂ ਬੰਦਾ ਕਿਉਂ ਪੱਟਦੇ ਆ, ਕਿਉਂ ਉਹਨੇ ਲਾਉਂਦੇ ਆ। ਜੇ ਉਹ ਐਡਾ ਹੀ ਮਾੜਾ ਸੀਗਾ ਉਹਨੂੰ ਫਿਰ ਟਿਕਟ ਦਿੱਤੀ ਕਿਉਂ?
ਹੂੰ
ਜੇ ਜੇ ਚੰਗਾ ਸੀਗਾ ਉਹਨੂੰ ਟਿਕਟ ਦਿੰਦੇ ਪਏ, ਉਹ ਮਾੜਾ ਸੀ ਉਹਨੂੰ ਜਾਂ ਉਹ ਸਾਡੇ ਹਲਕੇ 'ਚ ਆਵੇ ਤਾਂ ਸਹੀ ਹੋਣਾ, ਪਰ ਲੋਕਾਂ ਦਾ ਦੁੱਖ ਤਾਂ ਸੁਣੇ।
ਹੂੰ
ਵੋਟਾਂ ਵੇਲੇ ਤਾਂ ਹਰੇਕ ਦੇ ਘਰੇ ਜਾਂਦਾ ਸੀ, ਪੈਰੀ ਹੱਥ ਲਾਉਂਦੇ ਸੀਗੇ, ਸਭ ਕੁਝ ਕਰਦੇ ਸੀਗੇ। ਉੱਥੇ ਤਾਂ ਉਹਦੇ ਪੀਏ ਨਹੀਂ ਵੜਨ ਦਿੰਦੇ ਸੀਗੇ ਜਦੋਂ ਕੋਈ ਫਰਿਆਦ ਲੈ ਕੇ ਆਉਂਦੇ ਸੀਗੇ। ਹੁਣ ਉਹਦੇ ਪੀਏ ਕਿੱਥੇ ਗਏ?
ਹੂੰ
ਕੋਈ ਸਮਝ ਤੋਂ ਬਾਹਰ ਹੈ ਸਾਡੀ ਕਹਾਣੀ ਹੈ ਜੀ ਇਹਨਾਂ ਸਰਕਾਰਾਂ ਦੀਆਂ ਜੀ।
ਦੂਰੀ ਯਾਰੀ ਵੀ ਖਰਾਬ ਹੋ ਰਿਹਾ, ਠੀਕ ਹੈ।
ਹਾਂ
ਤੇ ਪਰ ਫਿਰ ਮੰਨ ਕੇ ਚਲੋ ਵੀ ਫਿਰ ਦੂਰੀ ਯਾਰੀ ਉਦੋਂ ਆਉਣਗੇ ਜਦੋਂ ਹਜੇ ਆਂਦੇ ਆ ਵੀ ਇਹ ਯਾਰ ਹਜੇ ਮਾੜੇ ਜੇ ਸਿਰਕਦੇ ਜੇ ਆ, ਵੀ ਜਿਵੇਂ ਆਪਾਂ ਕਹਿੰਦੇ ਬੰਦਾ ਮਰਿਆ ਨਹੀਂਗਾ, ਮਾੜਾ ਮਾੜਾ ਸਿਰਕਦਾ ਜਿਹਾ ਵੀ, ਫਿਰ ਉਦੋਂ ਭਾਲਦੇ ਵੀ ਇੱਕ ਵਾਰੀ ਹੋਰ ਇਹਨਾਂ ਦੇ ਮੀਂਹ ਮੂੰਹ ਪਵੇ ਮਾੜਾ ਕਹਣਾ ਤੇ ਆ ਜਿਹੜੀ ਦੀਂਦੀ ਆ ਇਹ ਵੀ ਵਿੱਚੇ ਬਹਿ ਜੇ, ਉਦੋਂ ਆਉਣਗੇ ਸਾਡੇ ਤੇ। ਗੱਲ ਤਾਂ ਬਈ ਸਾਡਾ ਹੁਣ ਰਸਤਾ ਕੀ ਆ, ਆਹ ਸੜਕ ਰੋਕਦੇ ਆ, ਲਾਠੀ ਚਾਰਜ ਵੀ ਹੋਊ, ਡੀਸੀ ਵੀ ਆਊ, ਐਸਐਸਪੀ ਵੀ ਆਊ, ਸਾਰੇ ਆਉਣਗੇ, ਠੀਕ ਹੈ।
ਹਾਂ
ਤੇ ਪਰ ਜੇ ਹੁਣ ਅਸੀਂ ਚੁੱਪ ਕਰਕੇ ਬੈਠੇ ਆ ਬਈ, ਇਹਦਾ ਮਤਲਬ ਹੁਣ ਐਂ ਤਾਂ ਨਹੀਂ ਯਾਰ ਵੀ ਸਾਡੀ ਫਰਿਆਦ ਨਹੀਂ ਸੁਣੀ ਜਾਊਗੀ।
ਸਾਡੀ ਫਰਿਆਦ ਨਹੀਂ ਸੁਣੀ ਜਾਂਦੀ।
ਹਾਂ
ਫਿਰ ਸਾਨੂੰ ਕਿਤੇ ਅੱਤਵਾਦੀ ਦਾ ਦਰਜਾ ਦਿੰਦੇ ਆ, ਕਿਤੇ ਕਾਹਦਾ ਦਰਜਾ ਦਿੰਦੇ ਆ। ਅੱਜ ਆਹ ਗਰਾਊਂਡ ਤੇ ਆ ਕੇ ਤੁਸੀਂ ਦੱਸੋ ਯਾਰ ਵੀ ਅਸੀਂ ਅੱਤਵਾਦੀ ਆ, ਆਹ ਸਾਡੇ ਆਹ ਪਏ ਆ ਫੈਰ ਥੱਲੇ ਸੁੱਕੇ, ਇਹਨਾਂ ਨਾਲ ਅਸੀਂ ਬੰਦੇ ਮਾਰਾਂਗੇ। ਸਾਨੂੰ ਯਾਰ ਦਰਜੇ ਤਾਂ ਬਹੁਤ ਤਰ੍ਹਾਂ ਦੇ ਦਿੰਦੇ ਆ, ਪਰ ਕੋਈ ਹੱਲ ਤਾਂ ਕਰੋ ਸਾਡਾ।
ਜੀ।
ਅੱਜ ਮੈਂ ਨੌਕਰੀ ਵਾਲਾ, ਠੀਕ ਹੈ, ਵੀ ਲੱਗਣ ਨੂੰ ਫਿਰਦਾ, ਤੇ ਪਰ ਜਦੋਂ ਮੈਂ ਆਪਦੇ ਘਰੇ ਵਹਿਣਾ ਫਿਰ ਮੈਨੂੰ ਮੈਨੂੰ ਐਂ ਤਾਂ ਆਸ ਕਾਹਦੀ ਹੋਊਗੀ? ਕੋਈ ਪੜ੍ਹੇ ਲਿਖੇ ਤੋਂ ਬਿਨਾਂ ਤਾਂ ਨੌਕਰੀ ਵੀ ਨਹੀਂ ਹੁੰਦੀ। ਕੋਈ ਐਡੀਆਂ ਕੋਈ ਐਂ ਤਾਂ ਹੈ ਨਹੀਂ ਕਿ ਵੀ ਊਂ ਹੀ ਤੁਰਿਆ ਜਾਂਦਾ ਬੰਦਾ, ਜਾ ਕੇ ਪੇਪਰ ਦੇਊਗਾ ਤੇ ਜੀ ਨੌਕਰੀ ਮਿਲ ਜੂਗੀ। ਉਹਦੇ ਵਾਸਤੇ ਵੀ ਕੋਈ ਕੋਚਿੰਗ ਚਾਹੀਦੀ ਹੈ। ਕੋਚਿੰਗ ਵਾਸਤੇ ਆ ਬੈਠੇ ਆ ਸਾਡੇ, ਆਹ ਸਾਨੂੰ ਮਿਲੀ ਜਾਂਦੀ ਹੈ ਕੋਚਿੰਗ।
ਸਾਡੇ ਇਹੀ ਜੇ ਸਿੱਖ ਬੱਚੇ ਬਾਰਡਰ ਤੇ ਜਾ ਕੇ ਲੜਦੇ ਆ ਤਾਂ ਬਹਾਦਰ ਹੈ, ਜੇ ਅੱਜ ਦਾੜੀ ਕੇਸ ਰੱਖਿਆ ਇੱਥੇ ਹੈ ਤਾਂ ਇਹ ਅੱਤਵਾਦੀ ਹੈ। ਸਾਨੂੰ ਸਰਕਾਰ ਇਹ ਗੱਲ ਦਾ ਵੀ ਜਵਾਬ ਦੇ, ਲੜਨ ਵੇਲੇ ਤਾਂ ਮੂਹਰੇ ਹੈ। ਹੁਣ ਸਾਡੇ ਪਿੰਡ ਨੂੰ ਸਾਰਿਆਂ ਨੂੰ ਪਿਛੋਕੜ ਚ ਕਰ ਛੱਡਿਆ, ਕੋਈ ਸਾਡੇ ਪਿੰਡ 'ਚ ਕੋਈ ਕਿਸੇ ਕਿਸਮ ਦੀ ਸਹੂਲਤ ਨਹੀਂ। ਪਾਣੀ ਦੀ ਵੀ ਥੋੜ ਹੈ ਇੱਥੇ, ਜੇ ਆਮ ਗੱਲ ਮੈਂ ਚੱਲ ਕਰਦਾ ਨਹੀਂ ਚਾਹੁੰਦਾ, ਮੋਟਰਾਂ ਦੀ ਵੀ ਥੋੜ ਹੈ, ਬਹੁਤ ਔਖਾ। ਪਾਣੀ ਦਾ ਥੱਲੜਾ ਲੈਵਲ ਵੀ ਮਾੜਾ ਹੀ ਹੈ, ਸਾਨੂੰ ਪਾਣੀ ਨਹਿਰਾਂ ਦਾ ਵੱਧ ਦਿੱਤਾ ਜਾਵੇ। ਕੋਈ ਸਾਡੀ ਸੁਣਵਾਈ ਨਹੀਂ। ਅੱਛਾ, ਜੇ ਗਰਦੌਰੀ ਹੁੰਦੀ ਹੈ ਸਹੀ ਨਾਂ ਤੇ ਹੋ ਜੇ। ਬਹੁਤ ਦੁਖੀ ਜ਼ਿੰਦਗੀ ਅਸੀਂ ਕਈ ਸਾਲਾਂ ਤੋਂ ਕੱਟ ਰਹੇ ਹਾਂ, ਆਸੇ ਪਾਸੇ ਦੇ ਪਿੰਡਾਂ ਨੂੰ ਸਾਨੂੰ ਬਹੁਤ ਸਹੂਲਤਾਂ ਘੱਟ ਹੈ। ਇੱਕ ਸਾਡੇ, ਮੈਂ ਇੱਥੇ ਇਹ ਗੱਲ ਕਹੂੰ, ਸਾਡਾ ਇਹ ਰਿਜ਼ਰਵ 'ਚ ਹੈ ਕਦੋਂ ਦਾ ਐਮਐਲਏ ਸੀਟ। ਮੈਂ ਇਹ ਵੀ ਸੋਚਦਾ ਸ਼ਾਇਦ ਐਮਐਲਏ ਰਿਜ਼ਰਵ ਕਰਕੇ ਸਾਡੇ ਨਾਲ ਕੋਈ ਪੱਖਪਾਤ ਹੋ ਰਿਹਾ ਬਠਿੰਡਾ ਸੀਟ ਤੇ।
ਬਠਿੰਡੇ ਨਾਲ ਜੋੜ ਦੇਣਗੇ ਜੀ।
ਹੂੰ ਅੱਜ ਸਾਡੀ ਆਹ ਫਸਲ ਸਾਨੂੰ ਵੀ ਆਸ ਸੀ, ਸਾਡੇ ਗਰੀਬ ਭਰਾਵਾਂ ਨੂੰ ਵੀ ਆਸ, ਜਿਹੜੇ ਬੱਲੀਆਂ ਚੁੱਕ ਕੇ ਆਪਦਾ ਢਿੱਡ ਪਾਲ ਲੈਂਦੇ
ਜੀ।
ਗੱਲ ਤਾਂ ਬਈ ਕੱਲ ਨੂੰ ਜੇ ਕੋਈ ਹੁਣ ਮਰਦਾ, ਖੁਦਕੁਸ਼ੀ ਕਰਦਾ, ਉਦੋਂ ਸੱਥਰਾਂ ਤੇ ਬਹਿਣ ਨਾ ਆਉਣ।
ਹਾਂ,
ਅਸੀਂ ਇਹ ਚੀਜ਼ ਆਣੇ ਆ, ਉਦੋਂ ਹਰੇਕ ਆਊਗਾ, ਹਰੇਕ ਪੋਲਿਟਿਕਸ ਮਰਿਆਂ ਤੇ ਪੋਲਿਟਿਕਸ ਕਰਦੇ ਆ ਸਾਡੇ, ਠੀਕ ਹੈ।
ਇਹ ਮਰੇ ਦੀ ਖੁਸ਼ੀ ਮਨਾਉਂਦੇ ਆ।
ਪਰ ਕੱਲ ਨੂੰ ਉਹ ਜੇ ਥਾਂ ਤੇ ਆਏ ਨਾ, ਫਿਰ ਵਿਰੋਧ ਹੋਊਗਾ। ਅਸੀਂ ਸ਼ਰੇਆਮ ਆਣੇ ਵੀ ਵਿਰੋਧ ਕਰਾਂਗੇ, ਠੀਕ ਹੈ।
ਜੀ।
ਤੇ ਤੁਸੀਂ ਸਾਨੂੰ ਮਰੇ ਭਾਲਦੇ ਆ, ਫਿਰ ਇਹਦਾ ਮਤਲਬ ਤਾਂ ਵੀ ਹਜੇ ਇੱਕ ਦੋ ਮਰਨ ਫਿਰ ਅਸੀਂ ਆਵਾਂਗੇ। ਇਹ ਗੱਲ ਨਹੀਂ ਹੋਣ ਦਿੰਦੀ, ਵਿਰੋਧ ਹੋਊਗਾ। ਹੁਣ ਵੀ ਆਣੇ ਆ, ਬਾਅਦ ਚੋਂ ਵੀ ਆਣੇ ਆ, ਜਦੋਂ ਆਖਣਗੇ ਉਦੋਂ ਆਖਾਂਗੇ, ਵਿਰੋਧ ਹੋਊਗਾ।
ਜੀ। ਸੋ ਹਾਂਜੀ ਹਾਂਜੀ
ਬਾਈ ਜੀ, ਇੱਕ ਇੱਕ ਆਪਣਾ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਜਿਹੜਾ ਖੇਤੀਬਾੜੀ ਡਿਪਾਰਟਮੈਂਟ ਆ, ਉਹਦਾ ਕੋਈ ਵੀ ਅਧਿਕਾਰੀ ਸਾਡੇ ਪਿੰਡ ਨਹੀਂ ਆਇਆ। ਤੇ ਸਾਡੇ ਜਦੋਂ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦੇ ਸੀ ਜ਼ਿਮੀਂਦਾਰ, ਤੇ ਉਦੋਂ ਧੜਾ ਧੜ ਸਾਡੇ ਪਰਚੇ ਕੱਟੇ ਆ। ਸੈਟੇਲਾਈਟ ਨਾਲ ਇੱਕ ਮੁੰਡੇ ਨੇ ਗੱਠਾਂ ਬਣਾਈਆਂ, ਸਾਡੇ ਪਿੰਡ ਦਾ ਕਿਸਾਨ ਆ, ਤੇ ਉਹਦੇ ਤੇ ਵੀ ਪਰਚਾ ਹੋਇਆ ਸੈਟੇਲਾਈਟ ਨਾਲ। ਤੇ ਹੁਣ ਕੋਈ ਵੀ ਮੈਡਮ, ਸਾਡੇ ਏਡੀਓ ਮੈਡਮ ਆ ਜਾਂ ਕੋਈ ਖੇਤੀਬਾੜੀ ਦਾ ਅਧਿਕਾਰੀ ਆ, ਕੋਈ ਵੀ ਪਿੰਡ 'ਚ ਨਹੀਂ ਆਇਆ।
ਜੀ।
ਦੂਜਾ, ਭਗਵੰਤ ਮਾਨ ਜਦੋਂ ਸਰਕਾਰ ਲੋਕਾਂ ਨੇ ਵੋਟਾਂ ਪਾਈਆਂ, ਇਹ ਆਂਦਾ ਮੈਂ ਬਿਨ ਗਰਦੌਰੀਆਂ ਤੋਂ ਜਦੋਂ ਨੁਕਸਾਨ ਹੋਊ ਸਿੱਧਾ ਵੀਹ ਵੀਹ ਹਜ਼ਾਰ ਰੁਪਈਆ ਦੇਊਂ। ਇਹਨੇ ਕੋਈ ਇੱਕ ਵੀ ਮੁੱਖ ਮੰਤਰੀ ਦਾ ਸਿੰਗਲ ਵੀ ਬਿਆਨ ਨਹੀਂ ਆਇਆ। ਅੱਠ ਦਿਨ ਹੋ ਗਏ, ਕਿੰਨੀ ਕਿੰਨੀ ਸਾਡੇ ਪਿੰਡ ਦੀ ਵੀਡੀਓ ਚੱਲ ਗਈ, ਕਿਸੇ ਨੇ ਕੋਈ ਸਾਰ ਨਹੀਂ ਲਈ।
ਜੀ।
ਵੋਟਾਂ ਵੇਲੇ ਤਾਂ ਸਰਵਾ ਕਰਨ ਆ ਜਾਂਦੇ ਵੀ ਕਿਹਨੂੰ ਵੋਟ ਪਾਉਂਗੇ, ਕਿਹਨੂੰ ਪਾਵਾਂਗੇ। ਅੱਜ ਭਾਈ ਕੋਈ ਨਹੀਂ ਪਹੁੰਚਿਆ ਇੱਥੇ।
ਜੀ।
ਹਾਂ, ਵੋਟਾਂ ਵੇਲੇ ਆ ਜਾਂਦੇ ਆ।
ਜਿਹੜੇ ਕਿ ਖੇਤੀਬਾੜੀ ਮੰਨ ਲਓ ਜਿਹਦੇ ਡਿਊਟੀਆਂ ਲੱਗੀਆਂ ਜੀ ਇੱਥੇ, ਮੰਨ ਲਓ ਮੈਡਮ ਆਉਂਦੀ ਹੈ ਜਾਂ ਜਿਨ੍ਹਾਂ ਦੀ, ਉਹ ਮੰਨ ਲਓ ਜਦੋਂ ਨਰਮਾ ਬੀਜਣਾ ਹੁੰਦਾ ਕੈਂਪ ਲਾਉਣਗੇ, ਆ ਜਾਓ ਭਾਈ ਕੈਂਪ ਲੱਗਦੇ ਆ, ਤੁਹਾਨੂੰ ਜਾਣਕਾਰੀ ਦਿੰਨੇ ਆ ਵੀ ਆਹ ਸਪਰੇਅ ਕਰਨੀ ਹੈ ਤੁਸੀਂ, ਆਹ ਬੀਜ ਬੀਜਣਾਗਾ। ਹੁਣ ਮੈਨੂੰ ਸਮਝ ਨਹੀਂ ਆਉਂਦੀ ਉਹ ਮੈਡਮ ਕਿੱਥੇ ਗਏ, ਹੁਣ ਕਿਉਂ ਨਹੀਂ ਉਹ ਦੇਖਦੇ ਆ ਕੇ ਵੀ ਤੁਹਾਡਾ ਕੀ ਹਾਲਾਤ ਆ, ਵੀ ਤੁਸੀਂ ਕੀ ਬੀਜਣਾ, ਤੁਹਾਡੀ ਕੀ ਸਮੱਸਿਆ ਗਈ। ਹੁਣ ਸਾਡੀ ਕੋਈ ਸਮੱਸਿਆ ਨਹੀਂ ਸੁਣ ਰਿਹਾ ਸਾਡਾ ਖੇਤੀਬਾੜੀ ਦਾ ਖਾਸ ਕਰਕੇ ਵਿਭਾਗ ਸੁਣ ਹੀ ਨਹੀਂ ਰਿਹਾ ਸਾਡੀ ਸਮੱਸਿਆ।
ਜੀ।
ਅਸੀਂ ਤਾਂ ਇੱਕ ਗੱਲ ਹੀ ਕਹਿੰਦੇ ਵੀ ਖੇਤੀਬਾੜੀ ਮਹਿਕਮਾ ਹੋਵੇ ਨਾ, ਐਵੇਂ ਵਾਧੂ ਦੇ ਤਨਖਾਹ, ਸਾਨੂੰ ਸਹੂਲਤ ਕੋਈ ਇਹਨਾਂ ਦਾ ਸਹਿਯੋਗ ਨਹੀਂ। ਜੇ ਕਰਦੇ ਆ ਤਾਂ ਆਪਦੀ ਨੌਲੇਜ ਨਾਲ ਕਰੀ ਜਾਂਦੇ ਆ, ਐਵੇਂ ਤਾਂ ਚੰਗੀਆਂ ਤਨਖਾਹਾਂ ਲੈ ਕੇ ਏਸੀਆਂ 'ਚ ਬੈਠੇ ਆ।
ਜੀ।
ਤੇ ਜੇ ਹੁਣ ਸਬ ਸਬਸਿਡੀ ਦੇ ਤੇ ਐਵੇਂ ਫਾਰਮ ਜੇ ਭਰਾ ਲਏ, ਕਾਗਜ਼ੇ ਪੂਰੇ ਕਰਕੇ ਭਕਾਈ ਜਾਂਦੇ ਆ।
ਜੇ ਸਾਨੂੰ ਦੇਣੀ ਆਪਦੇ ਉਹਨੇ ਕਿ ਸਾਤੋਂ ਪੈਸੇ ਲੈਣੇ, ਬੀਜ ਬਹੂੜਾ ਦੇ ਦੇਣ।
ਸਬਸਿਡੀ ਦਾ ਮਤਲਬ ਹੀ ਨਹੀਂ।
ਸਬਸਿਡੀ ਨਾਲ ਦਾ ਕੋਈ ਮਤਲਬ ਨਹੀਂ, ਬੈਠੇ ਤਨਖਾਹ ਦਫ਼ਤਰਾਂ 'ਚ ਲਈ ਜਾਂਦੇ।
ਤੁਸੀਂ ਸਿੱਧਾ ਹੀ ਕਹਿ ਦੇਣਾ।
ਅੱਜ ਕੋਈ ਜੱਟ ਦੇ ਵਾਹਣ 'ਚ ਆ ਕੇ ਖੜਿਆ ਕੋਈ ਖੇਤੀਬਾੜੀ ਵਾਲਾ? ਐਵੇਂ ਇਹਨਾਂ ਨੂੰ ਤਨਖਾਹਾਂ ਦੇਈ ਜਾਂਦੇ, ਉਹ ਵੀ ਨਾ ਮਹਿਕਮਾ ਸਹੀ ਨੇ ਵਾਧੂ ਬੋਝ ਹੈ ਜਨਤਾ ਤੇ।
ਜੀ। ਧੰਨਵਾਦ ਜੀ। ਸੋ ਇਹ ਗਰਾਊਂਡ ਰਿਪੋਰਟ ਆ। ਅੱਠ ਦਿਨਾਂ ਬਾਅਦ ਦੋ ਤਰੀਕ ਨੂੰ ਜਿਹੜਾ ਆਪਾਂ ਕਹਿੰਦੇ ਗੜੇਮਾਰੀ ਹੁੰਦੀ ਆ, ਫਸਲਾਂ ਖਰਾਬ ਹੁੰਦੀਆਂ ਗੀਆਂ, ਉਸ ਤੋਂ ਬਾਅਦ ਅੱਠ ਦਿਨਾਂ ਤੋਂ ਬਾਅਦ ਕੋਈ ਖੇਤੀਬਾੜੀ ਅਫਸਰ, ਕੋਈ ਖੇਤੀਬਾੜੀ ਮੰਤਰੀ ਜਾਂ ਖਾਸ ਤੌਰ ਦੇ ਉੱਤੇ ਹਲਕੇ ਦਾ ਜਿਹੜਾ ਵਿਧਾਇਕ ਆ, ਜਿਹਨੂੰ ਇੰਨੀ ਵੋਟ ਦੇ ਨਾਲ ਜਿਤਾਇਆ ਸੀ, ਠੀਕ ਆ ਉਹਦੇ ਤੇ ਇਲਜ਼ਾਮ ਲੱਗੇ ਆ, ਬਹੁਤ ਕੁਝ ਹੋਇਆਗਾ, ਪਰ ਉਹਨੇ ਗੇੜਾ ਤੱਕ ਨਹੀਂ ਮਾਰਿਆ, ਕਿਉਂਕਿ ਵੋਟਾਂ ਤਾਂ ਇਹਨਾਂ ਨੇ ਹੀ ਪਾਈਆਂ ਸੀ ਨਾ ਹਾਂ।
ਸਾਰੀਆਂ ਪਾਰਟੀਆਂ ਨੇ ਪਾਈਆਂ ਜੀ ਜਿੱਥੇ ਦਾ।
ਹੁਣ ਬਹੁਤ ਸਾਰੀਆਂ ਚੀਜ਼ਾਂ ਗੀਆਂ ਗਰਾਊਂਡ ਦੇ ਉੱਤੇ ਦੇਖਣ ਨੂੰ, ਕਰਨ ਨੂੰ, ਪਰ ਕਰ ਕੌਣ ਨਹੀਂ ਰਿਹਾ, ਉਹ ਕਰ ਉਹੀ ਨਹੀਂ ਰਹੇ ਜਿਹੜੇ ਸੱਤਾ ਦੇ ਵਿੱਚ ਬੈਠੇ ਆ। ਤੇ ਵਿਰੋਧੀਆਂ ਤੋਂ ਵੀ ਬਹੁਤ ਸਾਰੇ ਲੋਕ ਜਿਹੜੇ ਨਿਰਾਸ਼ ਆ। ਸਿਰਫ ਫੋਟੋਆਂ ਦੀ ਜਾਂ ਵੀਡੀਓ ਦੀ ਜਿਹੜੀ ਰਾਜਨੀਤੀ ਆ ਪੰਜਾਬ ਦੇ ਵਿੱਚ, ਉਹੀ ਚੱਲ ਰਹੀ ਆ। ਇੱਕ ਪਿੰਡ ਦਾ ਇਹੀ ਦਰਦ ਹੈ, ਬਾਰਾਂ ਸੌ ਕਿੱਲੇ ਦਾ ਇਹੀ ਦਰਦ ਆ। ਹੋਰ ਬਹੁਤ ਸਾਰੇ ਪਿੰਡ ਨੇ ਜਿੱਥੇ ਨੁਕਸਾਨ ਹੋਇਆਗਾ, ਬਹੁਤ ਸਾਰੇ ਘਰਾਂ ਦਾ ਨੁਕਸਾਨ ਹੋਇਆਗਾ, ਕਿਸੇ ਦੇ ਮੁਰਗੀ ਫਾਰਮ ਦਾ ਨੁਕਸਾਨ ਹੋਇਆਗਾ, ਪਰ ਧਰਾਤਲ ਦੇ ਉੱਤੇ ਅੱਠ ਦਿਨਾਂ ਬਾਅਦ ਅੱਜ ਦਸ ਮਾਰਚ, ਅਸੀਂ ਇੱਕ ਵਾਰ ਫੇਰ ਰਿਪੀਟ ਕਰ ਦਈਏ, ਹਜੇ ਤੱਕ ਇਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਉਮੀਦ ਕਰਦੇ ਹਾਂ ਵੀ ਇਹ ਰਿਪੋਰਟ ਦੇਖ ਕੇ ਇਹਦੇ ਤੇ ਗੌਰ ਫਰਮਾਊਗੀ ਸਰਕਾਰ, ਕੁਛ ਨਾ ਕੁਛ ਜ਼ਰੂਰ ਆ ਜਿਹੜੀ ਕਾਰਵਾਈ ਉਹ ਕੀਤੀ ਜਾਊਗੀ ਤੇ ਇਹਨਾਂ ਨੂੰ ਜਿਹੜਾ ਬਣਦਾ ਹੱਕ ਆ, ਸਪੈਸ਼ਲ ਗਰਦੌਰੀ ਕਰਵਾ ਕੇ ਉਹ ਬਣਦਾ ਹੱਕ ਦਿੱਤਾ ਜਾਊਗਾ। ਅੱਗੇ ਫੇਰ ਹਾਜ਼ਰ ਹੋਵਾਂਗੇ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਧੰਨਵਾਦ।